ਮੇਰਾ ਵੱਸ ਚੱਲਦਾ ਹੋਵੇ ਨਾ, ਮੈਂ ਆਪਦੇ ਭਰਾ ਨੂੰ ਇੱਕ ਸਕਿੰਟ 'ਚ ਲੈ ਆਵਾਂ। ਮੇਰਾ ਜੀ ਨਹੀਂ ਕਰਦਾ ਇਹਨਾਂ 'ਚ ਰੱਖਣ ਨੂੰ ਮੇਰੇ ਭਰਾ ਨੂੰ। ਦਵਾਈ ਚੱਲਦੀ ਆ ਮੁੰਡੇ ਦੀ। ਜੇਕਰ ਮੁੰਡੇ ਨੂੰ ਖੋਜ ਵੀ ਆਉਂਦੀ ਆ ਤਾਂ ਤੁਸੀਂ ਆਪਦੇ ਆਪ ਤੇ ਵੇਖ ਲਓ ਜੇ ਤੁਹਾਡੇ ਨਾਲ ਬਣਦਾ ਕੀ ਆ।
ਇਹ ਸੱਚੇ ਪਾਤਸ਼ਾਹ ਪ੍ਰਮਾਤਮਾ ਵਾਹਿਗੁਰੂ, ਤੇਰੇ ਮੂਹਰੇ ਅਰਦਾਸ ਕਰਕੇ ਕਹਿੰਦੀ, ਸੱਚੇ ਪਾਤਸ਼ਾਹ, ਜੇ ਤਾਂ ਮੇਰਾ ਪੁੱਤ ਝੂਠਾ ਸੀ, ਸਾਰਾ ਪਰਿਵਾਰ ਝੂਠਾ, ਸਾਡਾ ਕੱਖ ਵੀ ਨਾ ਰਵੇ। ਜਿਹੜਾ ਬੰਦਾ ਝੂਠ ਬੋਲਦਾ ਨਾ, ਉਹਦਾ ਕੱਖ ਨਾ ਰਵੇ ਵਾਹਿਗੁਰੂ। ਜਾਲੀ ਲੱਗੀ ਸੀ ਤੇ ਮੇਰੀਆਂ ਦੋ ਉਂਗਲਾਂ ਐਂ ਕਰਕੇ ਜਾਂਦੀਆਂ ਸੀ ਬਾਈ। ਕਿੱਥੇ ਮੈਂ ਢਿੱਡ ਨਾਲ ਲਾਉਂਦੀ ਸਾਂ, ਮੇਰਾ ਪੁੱਤ ਬਿਮਾਰ ਸੀ, ਤੇ ਕਿੱਥੇ ਇਹਨਾਂ ਨੇ ਅੱਜ ਜੇਲ੍ਹ ਪਹੁੰਚਾਤਾ ਮੇਰੇ ਪੁੱਤ ਨੂੰ। ਮੇਰੇ ਤਿੰਨ ਬੱਚੇ ਆ, ਵਿਸ਼ਵਦੀਪ ਮੇਰਾ ਜੇਲ੍ਹ 'ਚ ਬੈਠਾ। ਵੀ ਮੇਰੇ 'ਚ ਕੋਈ ਕਸੂਰ ਆ ਮੇਰੇ ਪੁੱਤ 'ਚ, ਜਾਂ ਮੇਰੇ ਪੁੱਤ ਨੇ ਇਹਨਾਂ ਨੂੰ ਪਿਸਤੌਲ ਲਾਇਆ, ਮੇਰੇ ਤਿੰਨੇ ਬੱਚੇ ਮਰ ਜਾਣ।
ਉਹ ਪਿੰਡ ਵਾਲੇ ਕਹਿੰਦੇ ਆ ਕਿ ਬੋਲੀ ਅਠਾਈ ਤਰੀਕ ਨੂੰ ਹੋ ਗਈ ਸੀ। ਵਿਸ਼ਵਦੀਪ ਪਿੰਡ ਦੇ ਗੁਰਦੁਆਰਾ ਸਾਹਿਬ ਚ ਜਾਂਦਾ, ਜਾ ਕੇ ਅਨਾਉਂਸਮੈਂਟ ਕਰ ਦਿੰਦਾ, ਆਪਦੇ ਵੱਲੋਂ ਹੀ ਇੱਕ ਜਿਹੜਾ ਟਾਈਮ ਰੱਖ ਦਿੰਦਾ।
ਇਹ ਆਪਦੇ ਦਿਲ ਤੇ ਐ ਹੱਥ ਰੱਖ ਕੇ ਕਹਿ ਦੇਣ ਵੀ ਵਿਸ਼ਵਦੀਪ ਝੂਠਾ, ਤੇ ਸਾਡਾ ਪੰਜਾਂ ਜੀਆਂ ਦਾ ਕੇ ਸਿਰ ਲਾਹ ਦੇਣ।
ਪੈਸੇ ਭਰੇ ਹੋਏ ਨੇ, ਜਿੰਨੀ ਪੇਮੈਂਟ ਸੀ ਉਹਦੀ, ਉਹਦੇ ਕਹਿੰਦੇ ਪੋਸਟਰ ਤਾਂ ਦੇ ਸਕਦੇ ਆ, ਗੁਰਦੁਆਰਾ ਸਾਹਿਬ ਲਾ ਦਿੰਨੇ ਜੇ ਬਾਹਲੀ ਗੱਲ ਆ। ਉਹ ਕਹਿੰਦੇ ਤੁਹਾਨੂੰ ਸਬੂਤ ਦੇ ਦਿੰਨੇ ਆ ਕਿ ਪੇਮੈਂਟ ਪਹਿਲਾਂ ਹੀ ਹੋ ਚੁੱਕੀ ਸੀ ਇਹਦੀ।
ਆਪਾਂ ਉਹਨਾਂ ਦੀ ਇਸ ਗੱਲ ਨਾਲ ਸਹਿਮਤ ਆ ਵੀ ਉਹਨਾਂ ਅਠਾਈ ਤਰੀਕ ਨੂੰ ਪੈਸੇ ਭਰਤੇ। ਉਹ ਜਿਹੜਾ ਨਰਮਾ ਬਾਈ ਜੀ, ਉਹ ਕਿੱਥੋਂ ਆਇਆ? ਉਹ ਬੋਲੀ ਤੋਂ ਪਹਿਲਾਂ ਹੀ ਨਰਮਾ ਉਗਰਿਆ ਪਿਆ। ਇਹ ਆਮ ਪਾਰਟੀ ਦੇ ਬੰਦੇ ਆ।
ਉਹ ਕਹਿੰਦੇ ਇਹਦੇ ਚ ਪਾਰਟੀ ਦਾ ਤਾਂ ਕੋਈ ਲੈਣ ਦੇਣ ਹੀ ਨਹੀਂ ਹੈਗਾ।
ਪਾਰਟੀ ਦਾ ਕਿਉਂ ਨਹੀਂ ਲੈਣ ਦੇਣ?
ਤੇ ਜੇਕਰ ਉਹਦੇ ਕੋਲ ਪਿਸਟਲ ਬਰਾਮਦ ਹੋਇਆ ਸੀ ਵਿਸ਼ਵਦੀਪ ਤੋਂ, ਫਿਰ ਤੁਸੀਂ ਐਂ ਕਰਕੇ ਵਿਖਾਇਆ ਕਿਉਂ ਨਹੀਂ ਸਾਨੂੰ? ਤੁਹਾਨੂੰ ਰੋੜੇ ਚੱਕਣ ਦੀ ਕੀ ਨੌਬਤ ਪਈ? ਚਲੋ ਰੋੜੇ ਚੱਕੇ ਆਉਣੇ, ਆਪਦੀ ਸੇਫਟੀ ਲਈ ਬੰਦਾ ਰੋੜੇ ਚੱਕੂਗਾ। ਇਹ ਚ ਕੋਈ ਐ ਨਹੀਂ ਹੈਗਾ ਵੀ ਜਾਂ ਅਸੀਂ ਕਹਿ ਦਈਏ ਵੀ ਨਹੀਂ ਚੱਕੇ ਰੋੜੇ। ਜੇਕਰ ਉਹਦੇ ਕੋਲ ਪਿਸਟਲ ਹੁੰਦਾ ਤਾਂ ਸ਼ਾਇਦ ਉਹਨੂੰ ਰੋੜੇ ਚੱਕਣ ਦੀ ਵੀ ਨੌਬਤ ਨਾ ਪੈਂਦੀ।
ਪਿਛਲੇ ਦਿਨੀ ਵਿਸ਼ਵਦੀਪ ਸਿੰਘ ਫਾਜ਼ਿਲਕਾ ਪਿੰਡ ਦੇ ਵਿੱਚ ਕੋਈ ਜ਼ਮੀਨੀ ਬੋਲੀ ਨੂੰ ਲੈ ਕੇ, ਪੰਚਾਇਤੀ ਬੋਲੀ ਜਿਹੜੀ ਹੁੰਦੀ ਉਹਨੂੰ ਲੈ ਕੇ ਕੋਈ ਵਿਵਾਦ ਹੁੰਦਾ ਹੈ, ਉੱਥੋਂ ਲੜਾਈ ਝਗੜਾ ਹੁੰਦਾ ਹੈ ਤੇ ਉਹਦੇ ਸੰਬੰਧੀ ਜਿਹੜਾ ਉਹ ਫਰੀਦਕੋਟ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ। ਤੇ ਅੱਜ ਉਹਨਾਂ ਦਾ ਪਰਿਵਾਰ ਫਰੀਦਕੋਟ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਆਇਆ। ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਰਹਿਣ ਵਾਲਾ ਨੌਜਵਾਨ ਤੇ ਲੋਕ ਸਭਾ ਹਲਕਾ ਜਿਹੜਾ ਹੈ ਫਿਰੋਜ਼ਪੁਰ ਤੋਂ ਉਹਨਾਂ ਦੇ ਪਿਤਾ ਜਿਹੜੇ ਚੋਣ ਵੀ ਲੜੇ ਸੀਗੇ। ਪਰ ਹੁਣ ਜਿਹੜਾ ਵਿਵਾਦ ਕੀ ਚੱਲ ਰਿਹਾ ਅਸਲ ਦੇ ਵਿੱਚ, ਪਿੰਡ ਦੇ ਵਿੱਚ ਜਿਹੜਾ ਉਹਨਾਂ ਦਾ ਮਸਲਾ ਚੱਲ ਰਿਹਾ, ਪਿੰਡ ਵਾਲਿਆਂ ਨੇ ਵੀ ਆਪਦਾ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਦਾ ਪਰਿਵਾਰ, ਉਹਨਾਂ ਦੇ ਮਾਤਾ, ਉਹਨਾਂ ਦੇ ਭੈਣ ਜਿਹੜੇ ਆ ਅੱਜ ਮੁਲਾਕਾਤ ਕਰਕੇ ਆਏ ਨੇ ਵਿਸ਼ਵਦੀਪ ਦੀ। ਆਪਾਂ ਗੱਲਬਾਤ ਕਰਦੇ ਆ। ਬੀਬੀ, ਅੰਦਰੋਂ ਆਏ ਹੋ, ਮੁਲਾਕਾਤ ਕਰਕੇ ਆਏ ਹੋ?
ਹਾਂਜੀ ਵੀਰ ਜੀ।
ਕੀ ਕੀ ਗੱਲ ਹੋਈ ਆ?
ਵਿਸ਼ਵਦੀਪ ਨਾਲ ਵੀਰੇ, ਵਿਸ਼ਵਦੀਪ ਨੇ ਮੈਨੂੰ ਦੱਸਿਆ, ਵਿਸ਼ਵਦੀਪ ਨੇ ਵੀ ਉਹੀ ਗੱਲ ਕੀਤੀ ਆ।
ਹੂੰ ਹਾਂ।
ਕਹਿੰਦਾ ਵੀ ਇਹਨਾਂ ਨੇ ਵੀ ਉੱਥੇ ਜਾ ਕੇ ਮੈਨੂੰ ਧੱਕਾ ਹੀ ਕੀਤਾ ਬਹੁਤ ਜ਼ਿਆਦਾ।
ਅੱਛਾ।
ਅਸੀਂ ਦੋ ਜਣੇ ਸੀ।
ਹਾਂ।
ਇਹ ਤਾਂ ਕਹਿੰਦੇ ਨਾ ਵੀ ਤਿੰਨ ਜਣੇ ਸੀ ਜਾਂ ਕੁਝ ਵੀ ਸੀ, ਅਸੀਂ ਦੋ ਜਣੇ ਸੀ। ਅਸੀਂ ਮਸਾਂ ਬਾਹਰ ਨਿਕਲ ਕੇ ਆਏ ਆ ਮੰਮੀ।
ਵੀ ਉਦੋਂ ਤਾਂ ਥਾਣੇ ਠੂਣੇ ਤਾਂ ਮੇਰੀ ਅੱਜ ਗੱਲ ਹੀ ਨਹੀਂ ਹੋਈ ਸੀ, ਇੰਨੀ ਚੱਜ ਨਾਲ ਗੱਲ ਹੋਣ ਹੀ ਨਹੀਂ ਦਿੱਤੀ ਸੀਗੀ। ਕਹਿੰਦਾ ਅਸੀਂ ਮਸਾਂ ਬਾਹਰ ਨਿਕਲੇ ਆ। ਕਹਿੰਦਾ ਚਾਰ ਜਣੇ ਸੀਗੇ, ਇੱਕ ਸੀਗਾ ਉਹ ਦੂਜਾ, ਦੋ ਜਣੇ ਹੋਰ ਸੀ ਤੇ ਇੱਕ ਇਹ ਸੀਗਾ ਜਈ ਸੀ, ਪ੍ਰਬੰਧਕ ਜਈ, ਇੱਕ ਸੀਗਾ ਹਰਪ੍ਰੀਤ ਸੈਕਟਰੀ। ਹਰਪ੍ਰੀਤ ਸੈਕਟਰੀ ਦਾ ਹੁਣ ਕਹਿਣਾ ਨਾ ਵੀ ਆ ਦੱਸੀ ਜਾਂਦੇ ਆ ਵੀ ਅਠਾਈ ਤਰੀਕ ਨੂੰ ਅਸੀਂ ਬੋਲੀ ਦੇ ਸਾਰੇ ਪੈਸੇ ਭਰਤੇ, ਵੀ ਰਲ ਕੇ ਸਾਰਿਆਂ ਨੇ ਅਸੀਂ ਪੈਸੇ ਭਰਤੇ, ਅੱਠ ਲੱਖ ਰੁਪਏ ਉੱਥੇ ਪਿਆ। ਅੱਛਾ ਚਲੋ ਇਹਨਾਂ ਦੇ ਮੁਤਾਬਕ ਅੱਠ ਲੱਖ ਰੁਪਏ ਇਹਨਾਂ ਨੇ ਭਰਤਾ, ਬੋਲੀ ਕਰਤੀ, ਸਾਰਾ ਕੁਝ ਕਰੀ ਜਾਂਦੇ ਆ। ਅੱਛਾ ਤੇ ਉਹ ਨਰਮਾ ਕਿੱਥੋਂ ਉਗਰਿਆ ਆ?
ਹੂੰ
ਉਹ ਨਰਮਾ ਜਿਹੜਾ ਹੁਣ ਮੈਂ ਐ ਕਰਕੇ ਕੱਲ ਦਿਖਾਇਆ ਵੀ ਨਰਮਾ ਐਡਾ ਐਡਾ ਨਰਮਾ ਉਹ ਹੋ ਚੁੱਕਿਆ ਹੈਗਾ। ਉਹ ਨਰਮ ਪੈ ਪੰਚਾਇਤੀ ਜ਼ਮੀਨ ਵਾਲਾ ਨਰਮਾ ਐਡਾ ਐਡਾ ਹੁਣ ਇਸ ਟਾਈਮ ਇੰਨਾ ਇੰਨਾ ਨਰਮਾ ਉੱਗਰ ਚੁੱਕਿਆ।
ਪੰਚਾਇਤੀ ਜ਼ਮੀਨ ਵਾਲਾ,
ਉਸ ਨਰਮੇ ਦਾ ਵੀ ਅਠਾਈ ਤਰੀਕ ਨੂੰ ਇਹਨਾਂ ਨੇ ਪੈਸੇ ਭਰਤੇ ਸਾਰੇ, ਤੇ ਉਹ ਨਰਮਾ ਫਿਰ ਨੌ ਤਰੀਕ ਨੂੰ ਉਹਨੂੰ ਪਾਣੀ ਲੱਗ ਗਿਆ। ਨੌ ਤਰੀਕ ਤੋਂ ਬਾਅਦ ਪਾਣੀ ਲੱਗ ਕੇ ਫਿਰ ਉਹ ਮੈਨੂੰ ਲੱਗਦਾ ਵੀ ਉਹ ਫਿਰ ਚੌਦਾਂ ਤਰੀਕ ਦੇ ਤੋਂ ਫਿਰ ਮੈਂ ਕੱਲ ਵੀਡੀਓ ਪਾਈ ਆ ਤੇ ਫਿਰ ਨਰਮਾ ਫਿਰ ਉਹ ਉਹ ਤਾਂ ਪੰਜਾਂ ਚਾਰਾਂ ਦਿਨਾਂ 'ਚ ਨਰਮਾ ਵੱਡਾ ਹੋ ਗਿਆ, ਫਿਰ ਪੰਜਾਂ ਚਾਰਾਂ ਦਿਨਾਂ 'ਚ।
ਤੁਹਾਡੇ ਕਹਿਣ ਦਾ ਮਤਲਬ?
ਮੇਰੇ ਕਹਿਣ ਦਾ ਮਤਲਬ ਇਹ ਵੀ ਜਰਾ ਸੀ ਇਹਨਾਂ ਦੀ ਝੂਠ ਆ।
ਹੂੰ
ਹੁਣ ਇਹਨਾਂ ਗੁਰਦੁਆਰੇ ਵਿੱਚ ਬੈਠ ਕੇ ਇੱਕ ਵੀਡੀਓ ਪਾਈ ਆ ਪਿੰਡ ਵਾਲਿਆਂ ਨੇ ਵੀ ਬਈ ਇਹ ਧੱਕਾ, ਇਹ ਸੱਚੇ ਪਾਤਸ਼ਾਹ ਪ੍ਰਮਾਤਮਾ ਵਾਹਿਗੁਰੂ ਤੇਰੇ ਮੂਹਰੇ ਅਰਦਾਸ ਕਰਕੇ ਕਹਿੰਦੀ ਸੱਚੇ ਪਾਤਸ਼ਾਹ ਜੇ ਤਾਂ ਮੇਰਾ ਪੁੱਤ ਝੂਠਾ ਸੀ, ਸਾਰਾ ਪਰਿਵਾਰ ਝੂਠਾ, ਸਾਡਾ ਕੱਖ ਵੀ ਨਾ ਰਵੇ, ਤੇ ਨਹੀਂ ਜਿਹੜਾ ਸਾਡੇ ਪਰਿਵਾਰ ਨੂੰ ਐ ਟੌਚਕ ਕਰਦਾ ਨਾ ਸੱਚੇ ਪਾਤਸ਼ਾਹ ਪ੍ਰਮਾਤਮਾ ਵਾਹਿਗੁਰੂ, ਜਿਹੜਾ ਬੰਦਾ ਝੂਠ ਬੋਲਦਾ ਨਾ ਉਹਦਾ ਕੱਖ ਨਾ ਰਵੇ ਵਾਹਿਗੁਰੂ।
ਹੂੰ
ਇਹ ਮੇਰੀ ਤੇਰੇ ਮੂਹਰੇ ਸੱਚੇ ਪਾਤਸ਼ਾਹ ਬੇਨਤੀ ਹੈ, ਮੈਂ ਤੈਨੂੰ ਹਾਜ਼ਰ ਨਾਜ਼ਰ ਚੌਵੀ ਘੰਟੇ ਮੰਨ ਕੇ ਸੱਚੇ ਪਾਤਸ਼ਾਹ ਬਾਬਾ ਨਾਨਕਾ ਤੇਰੀ ਰਜ਼ਾ ਵਿੱਚ ਰਹਿ ਕੇ ਇਹ ਗੱਲ ਕਰਦੀ ਆ ਮੈਂ ਵੀ ਜਿਹੜੇ ਇੰਨੇ ਜਣੇ ਬੈਠੇ ਆ ਇਹ ਝੂਠ ਕਿਉਂ ਬੋਲੀ ਜਾਂਦੇ ਆ, ਇਹ ਸੱਚ ਦਾ ਸਾਹਮਣਾ ਕਿਉਂ ਨਹੀਂ ਕਰਦੇ, ਇਹਨਾਂ ਨੂੰ ਸੱਚ ਦੀਦਾ ਨਹੀਂਗਾ ਵੀ ਇਹ ਸੱਚ ਕੀ ਆ ਤੇ ਝੂਠ ਕੀ ਆ। ਫਿਰ ਇਹਨਾਂ ਨੇ ਮੇਰੀ ਬੱਚੀ ਤੇ ਰੋਬ ਲਗਾਇਆ ਵੀ ਕਹਿੰਦੇ ਆ ਵੀ ਇਹ ਨੰਗੇ ਸਿਰ ਆ ਗਈ। ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੇਰਾ ਕਿਧਰੇ ਆਸੇ-ਪਾਸੇ ਜਾਣਾ ਨਹੀਂ ਆਉਣਾ ਨਹੀਂ, ਮੈਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀ, ਬਾਬੇ ਖੁਸ਼ਦਿਲ ਨੂੰ ਮੰਨ ਕੇ ਚੱਲਦੇ ਆ। ਸਾਡੇ ਉੱਥੇ ਬਹੁਤ ਵੱਡੀ ਬਾਬੇ ਗੁਰੂ ਨਾਨਕ ਦੀ, ਬਾਬੇ ਖੁਸ਼ਦਿਲ ਦਾ ਗੁਰਦੁਆਰਾ ਸਾਹਿਬ, ਹਾਂਜੀ ਜੰਡ ਵਾਲਾ ਭੀਮੇ ਸਿਆ, ਬਹੁਤ ਵੱਡੀ ਜਗ੍ਹਾ ਬਾਬੇ ਗੁਰੂ ਬਾਜੀ ਦੂਜੇ ਦੀ ਬਾਬੇ ਖੁਸ਼ਦਿਲ ਦੀ। ਮੈਂ ਉਹਨੂੰ ਵੀ ਹਾਜ਼ਰ ਨਾਜ਼ਰ ਮੰਨ ਕੇ ਕਹਿਣੀ ਆ, ਬਾਬਾ ਖੁਸ਼ਦਿਲ ਤੂੰ ਇਹ ਜਾਨੀ ਜਾਣਾ, ਜੇ ਤਾਂ ਕੋਈ ਸਾਡੇ ਇਹਦੇ ਵਿੱਚ ਸਾਡੇ 'ਚ ਕੋਈ ਕਸੂਰ ਆ ਬਾਬਾ ਖੁਸ਼ਦਿਲ ਸਾਨੂੰ ਵੇਖੀ, ਨਹੀਂ ਜਿਹੜਾ ਮੇਰੇ ਕੋਈ ਬੱਚੇ ਤੇ ਝੂਠਾ ਰੋਬ ਲਗਾ ਰਿਹਾ ਉਹਨੂੰ ਵੇਖੀ ਪ੍ਰਮਾਤਮਾ। ਇਸ ਗੱਲ ਦੀ ਗਵਾਹੀ ਪ੍ਰਮਾਤਮਾ ਸੱਚੇ ਪਾਤਸ਼ਾਹ ਤੇਰੇ ਕੋਲੇ ਆ ਵਾਹਿਗੁਰੂ, ਇਹਦੇ ਵਿੱਚ ਮੇਰਾ ਸਾਥ ਦੇਈਂ ਸੱਚੇ ਪਾਤਸ਼ਾਹ ਪ੍ਰਮਾਤਮਾ। ਜੇ ਤਾਂ ਮੇਰੇ ਆ ਮੇਰੇ ਤਿੰਨ ਬੱਚੇ ਆ, ਮੇਰੇ ਤਿੰਨ ਬੱਚੇ ਆ, ਵਿਸ਼ਵਦੀਪ ਮੇਰਾ ਜੇਲ੍ਹ 'ਚ ਬੈਠਾ। ਜੇ ਮੈਂ ਇਹ ਚੀਜ਼ਾਂ ਨੂੰ ਕਹਿਣੀ ਹੈ ਨਾ ਵੀ ਮੇਰੇ 'ਚ ਕੋਈ ਕਸੂਰ ਆ ਮੇਰੇ ਪੁੱਤ 'ਚ, ਜਾਂ ਮੇਰੇ ਪੁੱਤ ਨੇ ਇਹਨਾਂ ਨੂੰ ਪਿਸਤੌਲ ਲਾਇਆ, ਮੇਰੇ ਤਿੰਨੇ ਬੱਚੇ ਮਰ ਜਾਣ। ਮੈਂ ਇਹ ਕਹਿਣੀ ਆ, ਜੇ ਮੇਰੇ ਪੁੱਤ ਕੋਲੇ ਪਿਸਤੌਲ ਸੀਗਾ ਨਾ, ਮੇਰੇ ਬੱਚੇ ਨਾ ਮੇਰੇ ਕੋਲ ਰਹਿਣ ਨਾ, ਐਦੋਂ ਤੇ ਮਾਂ ਪਿਓ ਕੁਛ ਨਹੀਂ ਕਰ ਸਕਦਾ। ਪਰ ਜਿਹੜੇ ਝੂਠ ਬੋਲੀ ਜਾਂਦੇ,
ਕਹਿੰਦੇ ਕਿ ਉਹਨਾਂ ਨੇ ਜੋ ਵੀ ਲਾਏ ਇਲਜ਼ਾਮ ਝੂਠੇ ਆ ਸਾਰੇ।
ਉਹ ਝੂਠੇ ਆ ਵੀਰੇ।
ਉਹ ਪਿੰਡ ਵਾਲੇ ਕਹਿੰਦੇ ਆ ਕਿ ਬੋਲੀ ਅਠਾਈ ਤਰੀਕ ਨੂੰ ਹੋ ਗਈ ਸੀ, ਵਿਸ਼ਵਦੀਪ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਜਾਂਦਾ, ਜਾ ਕੇ ਅਨਾਉਂਸਮੈਂਟ ਕਰ ਦਿੰਦਾ, ਆਪਦੇ ਵੱਲੋਂ ਹੀ ਇੱਕ ਜਿਹੜਾ ਟਾਈਮ ਰੱਖ ਦਿੰਦਾ।
ਹਰਪ੍ਰੀਤ ਸੈਕਟਰੀ ਨਾਲ ਨੌਂ ਤਰੀਕ ਨੂੰ ਗੱਲ ਹੋਈ ਆ।
ਹੂੰ
ਹਰਪ੍ਰੀਤ ਸੈਕਟਰੀ ਨਾਲੇ ਐਤਵਾਰ ਸੀ, ਨੌਂ ਤਰੀਕ ਨੂੰ ਐਤਵਾਰ ਸੀ ਜਿਸ ਦਿਨ ਬੋਲੀ ਦਾ ਵਿਸ਼ਵਦੀਪ ਨੇ ਹੋਕਾ ਦਵਾਇਆ, ਕਹਿੰਦੇ ਐਤਵਾਰ ਆ ਤੇ ਤੁਸੀਂ ਗਿਆਰਾਂ ਤਰੀਕ ਦਾ ਰੱਖ ਦਿਓ ਵਿਸ਼ਵਦੀਪ। ਵਿਸ਼ਵਦੀਪ ਨੇ ਫਿਰ ਗਿਆਰਾਂ ਤਰੀਕ ਦਾ ਇਹਨੇ ਸੈਕਟਰੀ ਨੇ ਕਹਿ ਕੇ ਹੋਕਾ ਦਵਾਇਆ ਵੀ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਗੁਰਦੁਆਰੇ ਵਿੱਚ ਬੈਠ ਕੇ ਝੂਠ ਮਾਰੀ ਜਾਂਦੇ ਆ। ਇਹ ਜਿਹੜਾ ਸੌ ਜਣਾ ਵਿੱਚ ਉੱਥੇ ਵੜ ਕੇ ਬੈਠਾ, ਇਹ ਆਪਦੇ ਦਿਲ ਤੇ ਐ ਹੱਥ ਰੱਖ ਕੇ ਕਹਿ ਦੇਣ ਵੀ ਵਿਸ਼ਵਦੀਪ ਝੂਠਾ ਹੈ ਤੇ ਸਾਡਾ ਪੰਜਾਂ ਜੀਆਂ ਦਾ ਕੇ ਸਿਰ ਲਾ ਦੇਣ ਸਾਨੂੰ।
ਉਹ ਕਹਿੰਦੇ ਕਿ ਅਸੀਂ ਜਿਹੜੇ ਪੈਸੇ ਭਰੇ ਹੋਏ ਨੇ, ਜਿੰਨੀ ਪੇਮੈਂਟ ਸੀ ਉਹਦੀ, ਉਹਦੇ ਕਹਿੰਦੇ ਪੋਸਟਰ ਤੱਕ ਵੀ ਲਾ ਦੇ ਸਕਦੇ ਆ, ਗੁਰਦੁਆਰਾ ਸਾਹਿਬ ਲਾ ਦਿੰਨੇ ਜੇ ਬਾਹਲੀ ਗੱਲ ਆ। ਉਹ ਕਹਿੰਦੇ ਤੁਹਾਨੂੰ ਸਬੂਤ ਦੇ ਦਿੰਨੇ ਆ ਕਿ ਪੇਮੈਂਟ ਪਹਿਲਾਂ ਹੀ ਹੋ ਚੁੱਕੀ ਸੀ ਇਹਦੀ।
ਤੇ ਪਹਿਲਾਂ ਹੋ ਸਕੀ ਸੀ। ਅੱਛਾ, ਹਰਪ੍ਰੀਤ ਸੈਕਟਰੀ ਦਾ ਕਹਿਣਾ ਚਾਰ ਤਰੀਕ ਨੂੰ, ਚਾਰ ਤਰੀਕ ਨੂੰ ਹਰਪ੍ਰੀਤ ਸੈਕਟਰੀ ਕਹੀ ਜਾਂਦਾ ਵੀ ਬੋਲੀ ਨਹੀਂ ਹੋ ਸਕਦੀ ਇੱਥੇ ਕਹੀ ਜਾਂਦਾ ਨਾ। ਅੱਛਾ, ਅੱਠ ਤਰੀਕ ਨੂੰ ਆਪਾਂ ਉਹਨਾਂ ਦੀ ਗੱਲ ਨਾਲ ਸਹਿਮਤ ਆ, ਪੈਸੇ ਭਰਤੇ, ਅਠਾਈ ਤਰੀਕ ਨੂੰ ਪੈਸੇ ਭਰਤੇ, ਆਪਾਂ ਉਹਨਾਂ ਦੀ ਇਸ ਗੱਲ ਨਾਲ ਸਹਿਮਤ ਆ ਵੀ ਉਹਨਾਂ ਅਠਾਈ ਤਰੀਕ ਨੂੰ ਪੈਸੇ ਭਰਤੇ। ਉਹ ਜਿਹੜਾ ਨਰਮਾ ਬਾਈ ਜੀ, ਉਹ ਕਿੱਥੋਂ ਆਇਆ? ਉਹ ਨਰਮਾ ਦੱਸਣ ਵੀ ਉਹ ਕਿੱਥੋਂ ਆਇਆ। ਉਹ ਬੋਲੀ ਤੋਂ ਪਹਿਲਾਂ ਹੀ ਨਰਮਾ ਉਗਰਿਆ ਪਿਆ।
ਤੁਹਾਡਾ ਕਹਿਣ ਦਾ ਮਤਲਬ ਅਠਾਈ ਤਰੀਕ ਤੋਂ ਵੀ ਪਹਿਲਾਂ ਹੀ ਬੀਜਤਾ ਸੀ, ਅਠਾਈ ਨੂੰ ਬੋਲੀ ਹੁੰਦੀ ਹੈ।
ਉਹ ਵੀ ਵੀਹ ਵੀਹ ਪੱਚੀ ਪੱਚੀ ਦਿਨਾਂ ਦਾ ਨਰਮਾ। ਇਹਨਾਂ ਨੂੰ ਪਤਾ ਵੀ ਸਾਡਾ ਤਾਂ ਧੱਕਾ ਚੱਲ ਹੀ ਜਾਣਾ, ਕਿਉਂਕਿ ਆਮ ਪਾਰਟੀ ਦੇ ਬੰਦੇ ਆ।
ਹੂੰ ਉਹ ਕਹਿੰਦੇ ਜੀ ਪਾਰਟੀ ਦਾ ਤਾਂ ਕੋਈ ਲੈਣ ਦੇਣ ਹੀ ਨਹੀਂ ਹੈਗਾ।
ਪਾਰਟੀ ਦਾ ਕਿਉਂ ਨਹੀਂ ਲੈਣ ਦੇਣ? ਅੱਛਾ, ਅਕਾਲੀਆਂ ਦੇ ਰਾਜ ਵਿੱਚ ਪੈਲੀਆਂ ਬੀਜੀਆਂ ਜਾਂਦੀਆਂ ਸੀ, ਕਾਂਗਰਸ ਦੇ ਰਾਜ 'ਚ ਪੈਲੀਆਂ ਉਹ ਬੀਜਦੇ ਸੀ।
ਹੂੰ
ਉਹਦੇ ਵਿੱਚ ਬਹੁਤੇ ਜਣੇ ਜਿਨ੍ਹਾਂ ਕੋਲੇ ਦੋ ਕਿੱਲੇ ਪੈਲੀ ਆ, ਜਿਹਦੇ ਕੋਲੇ ਇੱਕ ਕਿੱਲਾ ਪੈਲੀ ਆ, ਕੋਈ ਵੀ ਆਪਣੇ ਆਪਾਂ ਨੂੰ ਇਹ ਨਹੀਂ ਵੀ ਕੋਈ ਜ਼ਿਮੀਂਦਾਰ ਆ ਜਾਂ ਕੋਈ ਦੂਜਾ, ਆਪਾਂ ਨੂੰ ਤਾਂ ਸਾਰਿਆਂ ਨਾਲ ਮੰਨ ਕੇ ਚੱਲੋ ਜ਼ਿਮੀਂਦਾਰ ਤੇ ਮਜ਼ਦੂਰ ਦਾ ਇੱਕੇ ਥਾਂ ਤੇ ਖਾਣਾ ਪੀਣਾ ਹੁੰਦਾ। ਕਿਉਂ ਹੁੰਦਾ? ਜੇ ਉਹਦੇ ਖੇਤ ਜਾਂਦਾ ਮਜ਼ਦੂਰ, ਉੱਥੇ ਖਾਂਦਾ ਪੀਂਦਾ ਨਹੀਂ ਜਾ ਕੇ, ਉੱਥੇ ਇਕੱਠੇ ਬਹਿ ਕੇ ਰੋਟੀ ਪਾਣੀ ਅਗਲਾ ਖਾਂਦਾ। ਨਾ ਤਾਂ ਸਾਨੂੰ ਇਹ ਆ ਵੀਰੇ ਨਾ ਜਾਤ ਪਾਤ ਰੱਖੀ ਆ, ਨਾ ਅਸੀਂ ਰੱਖਣੀ ਆ।
ਇੱਕੇ ਛਾਬੇ 'ਚ ਰੋਟੀਆਂ ਹੁੰਦੀਆਂ।
ਹਾਂ ਵੀ ਮੰਨ ਕੇ ਚਲੋ ਕੰਮ ਤੇ ਜਾਂਦੇ ਆ, ਮੈਂ ਵੀ ਗੋਡੀ ਚੌਕੀ ਅਸੀਂ ਵੀ ਕਰਦੇ ਆ, ਅਸੀਂ ਇਹਨਾਂ ਦੇ ਖੇਤਾਂ 'ਚ ਜਾਂਦੇ ਆ, ਚਲੋ ਮੰਨ ਕੇ ਚੱਲੋ, ਤੇ ਅਸੀਂ ਉੱਥੇ ਬੈਠ ਕੇ ਸਾਰੇ ਜਣੇ, ਪਰ ਜੇ ਆਪਦੀ ਰੋਟੀ ਬੰਦੇ ਦੀ ਅੱਡੋ ਅੱਡ ਹੋਵੇ, ਪਰ ਖਾਂਦੇ ਤਾਂ ਇੱਕ ਦਰਖਤ ਦੇ ਥੱਲੇ ਬੈਠ ਕੇ ਇਕੱਠੇ ਆ। ਅਸੀਂ ਇਹ ਝੂਠ ਨਹੀਂ, ਇਹ ਨਹੀਂ ਕਹਿ ਸਕਦੇ ਵੀ ਬਈ ਜਾਤ ਪਾਤ ਦਾ ਨਾ, ਮੈਂ ਇਹ ਕਹਾਂ ਵੀ ਜ਼ਿਮੀਂਦਾਰ ਆ ਜਾਂ ਕੁਛ ਆ, ਪਰ ਬਈ ਇਹ ਵੇਖ ਲਓ ਸਾਡੇ ਤੇ ਵੀ ਕਿਸ ਤਰੀਕੇ ਚੱਕੀ ਜਾਂਦੇ, ਗੁਰਦੁਆਰੇ ਵਿੱਚ ਬੈਠ ਕੇ ਝੂਠ ਮਾਰੀ ਜਾਂਦੇ।
ਕਹਿੰਦੇ ਕਿ ਵਿਸ਼ਵਦੀਪ ਧੱਕੇ ਨਾਲ ਆਉਂਦਾ, ਸੈਕਟਰੀ ਤੁਹਾਡੇ ਪਿੰਡ 'ਚ ਹੀ ਬੈਠਦਾ ਸ਼ਾਇਦ।
ਨਹੀਂ, ਸਾਡੇ ਪਿੰਡ 'ਚ ਸੈਕਟਰੀ ਨੇ ਪਹਿਲਾਂ ਤਾਂ ਜਦੋਂ ਸਾਡੀ ਪੰਚਾਇਤ ਸੀਗੀ, ਅਸੀਂ ਪੰਚਾਇਤ ਮੈਂਬਰ ਸੀਗੇ, ਹਾਂਜੀ, ਪੰਚਾਇਤ ਮੈਂਬਰ ਸੀ।
ਹੂੰ ਤੁਸੀਂ ਵੀ ਪੰਚਾਇਤ ਮੈਂਬਰ ਸੀ?
ਸਾਡੇ ਜਿਹੜੇ ਭੈਣ ਭਰਾ ਸੀ ਸਾਰੇ, ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਸਾਰੇ ਤੁਹਾਡੇ ਬਰਾਬਰ ਖੜੇ ਆ। ਸਾਡੀ ਵਾਰਡ ਦੀਆਂ ਹੈਗੀਆਂ ਦੋ ਸੌ ਆ, ਕੀ ਨਾਂ ਲੈਂਦੇ ਆ, ਦੋ ਸੌ ਵੋਟ ਹੈਗੀ ਆ ਜਿਹਦੇ ਵਿੱਚੋਂ ਪੈਂਤੀ ਵੋਟਾਂ ਮੇਰੇ ਨਾਲ ਦੀ ਨੂੰ ਪੈ ਗਈਆਂ ਤੇ ਇੱਕ ਸੌ ਤੇ ਪੈਂਹਠ ਵੋਟਾਂ ਜਿਹੜੀਆਂ ਉਹਨਾਂ ਨਾਲ ਅਸੀਂ ਮੈਂਬਰ ਚੁਣੇ ਗਏ ਸਾਂ।
ਜੀ,
ਇਹ ਕਹਿੰਦੇ ਨਾ ਵੀ ਇਹਨਾਂ ਦੀ ਵੋਟ ਹੈ ਨਹੀਂ। ਅੱਛਾ, ਹੁਣ ਜਿਹੜੀਆਂ ਮੇਰੇ ਪਿੰਡ ਵਿੱਚੋਂ ਜਿਹੜੀਆਂ ਸਾਨੂੰ ਐਮਪੀ ਦੀਆਂ ਵੋਟਾਂ ਪਈਆਂ, ਉਹ ਦੋ ਸੌ ਚੌਵੀ ਵੋਟਾਂ ਪਈਆਂ ਹਾਂਜੀ, ਪਿੰਡ ਚੋਂ, ਮੇਰੇ ਪਿੰਡ ਚੋਂ ਦੋ ਸੌ ਚੌਵੀ ਵੋਟਾਂ ਪਈਆਂ ਸਾਨੂੰ।
ਪਿੰਡ ਚੋਂ।
ਅੱਛਾ, ਇਹ ਕਹਿੰਦੇ ਵੀ ਇਹਦੀ ਪਿੰਡ ਵਿੱਚ ਵੋਟ ਹੈ ਨਹੀਂ, ਵੀ ਇਹ ਕਿਹੜੇ ਅਧਿਕਾਰ ਨਾਲ ਕਹਿ ਸਕਦੇ ਵੀ ਇਹਨਾਂ ਦੀ ਪਿੰਡ ਵਿੱਚ ਵੋਟ ਹੈ ਨਹੀਂ? ਤੇ ਜਿਹੜੇ ਇੰਨੀ ਗੱਲ ਕਹੀ ਜਾਂਦੇ ਆ। ਅੱਛਾ, ਹੁਣ ਕਾਲੀਆਂ ਤੇ ਲਾ ਲਓ ਗੱਲ, ਕਾਲੀਆਂ ਨੂੰ ਕਿਹਨੇ ਘੇਰਿਆ? ਆ ਵੇਖੋ, ਮਾਂਜ ਕੇ ਰੱਖਦੇ ਨਾ ਕਾਲੀ ਭਾਂਡੇ, ਐ ਸਾਫ਼ ਕਰਤਾ, ਸਾਬਣ ਲਾ ਲਾ ਕੇ ਸਵਾਹ ਲਾ ਕੇ ਮਾਂਜ ਤੇ ਜਮਾ। ਹੁਣ ਆ ਜਿਹੜੇ ਝਾੜੂ ਵਾਲੇ ਆ, ਇਹ ਵੀ ਸਾਡੇ ਪਿੰਡ ਚੋਂ ਗਏ, ਮਾਂਜੇ ਗਏ ਜਮਾ। ਇਹਨਾਂ ਦੀ ਕੀ ਵੋਟ ਨਿਕਲੀ ਆ? ਇਹਨਾਂ ਦੀ ਤਿੰਨ ਸੌ ਨਿਕਲੀ ਆ, ਸਾਡੀਆਂ ਦੋ ਸੌ ਚੌਵੀ ਨਿਕਲੀਆਂ। ਇਹ ਐਡੀ ਪਾਰਟੀ ਦੇ ਮਾਲਕ, ਅਸੀਂ ਭੋਰਾ ਉਹੀ ਗੱਲ ਵੀ ਸਾਡਾ ਤਾਂ ਕੋਈ ਪੈਲੀ ਨਹੀਂ, ਸਾਡੇ ਕੋਲੇ ਕੋਈ ਪੱਠਾ ਨਹੀਂ, ਸਾਡਾ ਕੋਈ ਨਾਂ ਨਹੀਂ, ਕੋਈ ਸਾਡਾ ਤੇ ਨਹੀਂ। ਸਹੀ ਜਿਹੜੀ ਗੱਲ ਆ ਵੀ ਸਾਨੂੰ ਦੋ ਸੌ ਚੌਵੀ ਵੋਟਾਂ ਨਿਕਲੀਆਂ, ਇਹਨਾਂ ਨੂੰ ਤਿੰਨ ਸੌ ਨਿਕਲੀ। ਕਿਉਂ ਨਿਕਲੀ?
ਹੂੰ
ਇਸੇ ਕਾਰਨ ਹੀ ਨਿਕਲੀ। ਇਹਨਾਂ ਨੂੰ ਦੋਨਾਂ ਜਣਿਆਂ ਨੂੰ ਵੇਖ ਕੇ, ਹੁਣ ਇਹਨਾਂ ਨਾਲ ਤੁਸੀਂ ਵੇਖੀ ਜਾਂਦੇ ਆ ਵੀ ਆਹ ਕਿੰਨੇ ਕ ਬੰਦੇ ਖੜੇ ਆ, ਆਹ ਤੁਸੀਂ ਵੇਖ ਲੈਣਾ, ਵੱਧ ਤੋਂ ਵੱਧ ਪੰਜਾਹ ਹੋ ਜਾਣਗੇ ਤੇ ਪੰਜਾਹ ਤੋਂ ਸੱਠ ਹੋ ਜਾਣਗੇ।
ਹੂੰ
ਪਰ ਮੈਂ ਇੱਥੇ ਪਿੰਡ ਵਿੱਚ ਆਪਦੇ ਖੜ ਜਾਂਦੀ ਆ। ਤੁਸੀਂ ਮੇਰੀ ਹੁਣ ਇੰਟਰਵਿਊ ਸਾਡੇ ਪਿੰਡ ਵਿੱਚ ਕਰ ਲਿਓ ਜੇ, ਮੈਂ ਆਪਦੇ ਪਿੰਡ ਵਾਲਿਆਂ ਨੂੰ ਸੱਦ ਕੇ ਮੈਂ ਉਹ ਇਕੱਠ ਦਿਖਾ ਸਕਦੀ ਆ ਵੀ ਮੇਰੇ ਮਗਰ ਮੇਰੇ ਭੈਣ ਭਰਾ ਕਿੰਨੇ ਖੜੇ ਆ।
ਹੂੰ
ਤੇ ਇਹ ਵੀ ਉਹੀ ਗੱਲ ਵੀ ਇਹ ਹੁਣ ਇਸ ਚੀਜ਼ ਤੇ ਝੂਠ ਬੋਲਦੇ ਆ, ਪਰ ਜਿਹੜੇ ਗੁਰਦੁਆਰੇ ਵਿੱਚ ਬੈਠ ਕੇ ਝੂਠ ਮਾਰੀ ਜਾਂਦੇ ਆ।
ਕਹਿੰਦੇ ਕਿ ਇਹਨੇ ਕਮਰੇ 'ਚ ਬੰਦ ਕਰ ਲਿਆ, ਉੱਥੋਂ ਉੱਥੇ ਫਿਰ ਬਾਹਰ ਕੱਢਿਆ ਗਿਆ ਇਹਨਾਂ ਨੂੰ, ਕਹਿੰਦੇ ਇਹਨੇ ਇੱਟਾਂ ਰੋੜੇ ਚਲਾਏ, ਐਦਾਂ ਦਾ ਕੁਝ ਕੀਤਾ, ਐਦਾਂ ਗੱਲ ਹੋਈ ਆ ਉੱਥੇ?
ਅੱਛਾ ਵੀਰੇ ਗੱਲ ਸੁਣੋ, ਇੱਕ ਚਾਰ ਇੱਕ ਤਾਂ ਹੋ ਗਏ ਮੰਨ ਕੇ ਚੱਲ ਸੋਲਾਂ ਹੱਥ।
ਹੂੰ
ਹਾਂ, ਇਹ ਚਾਰ ਜਣੇ ਆ, ਇਹ ਚਾਰ ਜਣੇ ਹੋ ਗਏ ਤੇ ਮੇਰੇ ਪੁੱਤ ਹੋਰੀ ਦੋ ਹੋ ਗਏ।
ਹੂੰ ਹੂੰ
ਇਹਨਾਂ ਦੇ ਤਾਂ ਮੰਨ ਕੇ ਚਲੋ ਚਾਰ ਹੋ ਗਏ ਤੇ ਇਹ ਅੱਠ ਹੋ ਗਏ।
ਹੂੰ
ਤੁਸੀਂ ਮੈਨੂੰ ਐਂ ਦੱਸੋ ਵੀ ਅੱਠ ਜ਼ਿਆਦਾ ਹੁੰਦੇ ਆ ਕਿ ਚਾਰ ਜ਼ਿਆਦਾ ਹੁੰਦੇ ਆ?
ਅੱਠ ਜ਼ਿਆਦਾ ਹੁੰਦੇ ਆ।
ਅੱਠ ਜ਼ਿਆਦਾ ਹੁੰਦੇ ਆ ਨਾ। ਤੇ ਫਿਰ ਇਹਨਾਂ ਨੇ ਵੀ ਉਹਨੂੰ ਇੰਨੀ ਗੱਲ ਦੀ ਕਹਿਣ ਦੀ ਬਜਾਏ ਇਹ ਚਾਰ ਜਣਿਆਂ ਨੇ ਮੇਰੇ ਜਵਾਕਾਂ ਨੂੰ ਅੰਦਰੇ ਅੰਦਰ ਦੋ ਜਣਿਆਂ ਨੂੰ ਘੁਰ ਲਿਆ, ਉਹਨਾਂ ਦੇ ਮੁੱਕੀਆਂ ਮਾਰੀਆਂ, ਉਹਨਾਂ ਨੇ ਸ਼ਟਰ ਚੱਕ ਕੇ ਭੱਜੇ ਆ।
ਹੂੰ
ਫਿਰ ਜਦੋਂ ਵਿਸ਼ਵਦੀਪ ਦੇ ਹੱਥ ਵਿੱਚ ਐ ਰੋੜੇ ਆ ਵੀ ਉਹਨੇ ਆਖਿਆ ਵੀ ਹੁਣ ਆਓ ਤੁਸੀਂ, ਤੇ ਉਦੋਂ ਫਿਰ ਇਹ ਇਹਨਾਂ ਨੇ ਦਵਾ ਦਵਾ ਅੰਦਰੋਂ ਪੁਲਿਸ ਮੰਗਾਈ ਆ, ਸ਼ਟਰ ਬੰਦ ਕਰ ਲਿਆ।
ਹੂੰ ਹੂੰ
ਮੰਨ ਕੇ ਚੱਲ ਵੀ ਇਹਨੂੰ ਐ ਹੋ ਗਿਆ।
ਉਹ ਕਹਿੰਦੇ ਕਿ ਸਾਨੂੰ ਚਾਰਾਂ ਨੂੰ ਆ ਕੇ ਪੁਲਿਸ ਕੱਢਦੀ ਅੰਦਰੋਂ।
ਪੁਲਿਸ ਬਾਈ ਮੇਰੀ ਗੱਲ ਸੁਣ, ਜਿਹੜਾ ਤਾਂ ਹੁਣ ਵੀਰੇ ਅਖੇ ਜਿਹਦਾ ਰਾਜ ਤੇ ਉਹਦਾ ਤਾਜ, ਜਿਹਦਾ ਤਾਜ ਤੇ ਉਹਦਾ ਰਾਜ। ਨਾ ਤਾਂ ਹੁਣ ਮੇਰੇ ਪੁੱਤ ਨਾਲ ਕੋਈ ਤਾਜ ਵਾਲਾ ਸੀ ਤੇ ਨਾ ਕੋਈ ਰਾਜ ਵਾਲਾ ਸੀ। ਉਹ ਤਾਂ ਵਿਚਾਰਾ ਉਹੀ ਗੱਲ ਵੀ ਉੱਥੇ ਪਹੁੰਚ ਗਿਆ ਜਾ ਕੇ। ਇਹਨਾਂ ਦੇ ਵਿੱਚ ਜਿਹੜੇ ਰਲੇ ਹੋਏ ਨੂਨ ਮਿਰਚ ਪੈਸੇ ਖਾਣ ਵਾਲੇ ਆ। ਹੁਣ ਬਈ ਇਹ ਤਾਂ ਆਪਦੀਆਂ ਹਰ ਇੱਕ ਗੱਲਾਂ ਤੇ ਝੂਠ ਤੋਂ ਝੂਠ ਬੋਲੀ ਜਾਂਦੇ, ਝੂਠ ਤੋਂ ਝੂਠ ਬੋਲੀ ਜਾਂਦੇ ਆ। ਪਰ ਇਹ ਤਾਂ ਵੇਖਣ ਵੀਰੇ, ਕਿਤੇ ਨਾ ਕਿਤੇ ਨਾ ਕਿਤੇ ਇਨਸਾਫ ਤਾਂ ਇੱਥੇ ਸਾਨੂੰ ਦੇਣ ਵੀ ਉਹ ਨਰਮਾ ਕਿਵੇਂ ਉੱਗਰ ਆਇਆ। ਮੈਂ ਉਹਨਾਂ ਦੀ ਗੱਲ ਨਾਲ ਸਹਿਮਤ ਆ, ਉਹ ਨਰਮਾ ਕਿਵੇਂ ਉੱਗਰ ਆਇਆ। ਹਰਪ੍ਰੀਤ ਸੈਕਟਰੀ ਦਾ ਚਾਰ ਤਰੀਕ ਨੂੰ ਕਹਿਣਾ, ਇਹ ਤਾਂ ਕਹਿੰਦੇ ਅਠਾਈ ਤਰੀਕ ਨੂੰ ਪੈਸੇ ਭਰਤੇ। ਹਰਪ੍ਰੀਤ ਸੈਕਟਰੀ ਦੇ ਆਪ ਦੇ ਆਪ ਹੀ ਮੂੰਹੋਂ ਬਿਆਨ ਦਿੱਤਾ ਵੀ ਵਿਸ਼ਵਦੀਪ ਬੱਲੀ ਹੈ ਤੇ ਤਾਂ ਵੀ ਬੋਲੀ ਨਹੀਂ ਹੋਈ, ਵੀ ਚੋਣ ਪ੍ਰਚਾਰ ਦੇ ਵਿੱਚ ਵੀ ਆ ਤਾਂ ਬੋਲੀ ਹੋਈ ਨਹੀਂ ਐ ਤੀਕ। ਹੁਣ ਤੁਸੀਂ ਐਂ ਦੱਸੋ ਵੀ ਅਠਾਈ ਤਰੀਕ ਨੂੰ ਤਾਂ ਇਹ ਕਹਿੰਦੇ ਵੀ ਅਸੀਂ ਪੈਸੇ ਭਰਤੇ, ਚਾਰ ਤਰੀਕ ਨੂੰ ਹਰਪ੍ਰੀਤ ਕਰੀ ਜਾਂਦਾ, ਚਾਰ ਜੂਨ ਨੂੰ ਹਰਪ੍ਰੀਤ ਕਰੀ ਜਾਂਦਾ ਵੀ ਹਜੇ ਤੱਕ ਤਾਂ ਬੋਲੀ ਨਹੀਂ ਹੋਈ। ਹੁਣ ਤੁਸੀਂ ਵੇਖੋ ਬਈ ਵੀ ਇਹ ਧੱਕਾ ਕਿ ਕੀ ਆ?
ਹੂੰ
ਇਹ ਹੁਣ ਜਰਾ ਸੀ ਧੱਕਾ ਨਾ, ਅਠਾਈ ਤਰੀਕ ਨੂੰ ਤਾਂ ਪੈਸੇ ਭਰਦੇ, ਚਾਰ ਤਰੀਕ ਨੂੰ ਹਜੇ ਤੱਕ ਹਰਪ੍ਰੀਤ ਸੈਕਟਰੀ ਆਪਦੇ ਬਿਆਨਾਂ ਵਿੱਚ ਆਪ ਹੀ ਫਸੀ ਜਾਂਦਾ।
ਤੁਹਾਨੂੰ ਤੁਹਾਡਾ ਕਹਿਣ ਦਾ ਮਤਲਬ ਵੀ ਉਹ ਕਹਿੰਦੇ ਅਠਾਈ ਨੂੰ ਪੈਸੇ ਧਰਤੇ ਤੇ ਸੈਕਟਰੀ ਕਹਿ ਰਿਹਾ ਕਿ ਚਾਰ ਤਰੀਕ ਨੂੰ ਹਜੇ ਬੋਲੀ ਹੋਣੀ ਆ।
ਹਜੇ ਬੋਲੀ ਹੋਣੀ ਆ, ਕਹਿੰਦਾ ਬੋਲੀ ਨਹੀਂ ਹੋਈ।
ਮਤਲਬ ਇਹ ਆਪਦੇ ਬਿਆਨ ਨਹੀਂ ਰਲ ਰਹੇ ਤੁਹਾਡੇ
ਇਹਨਾਂ ਦੇ ਇਹਨਾਂ ਦੇ ਤਾਂ ਆਪਦੇ ਬਿਆਨ ਹੀ ਨਹੀਂ ਰਲਦੇ। ਹੁਣ ਇਹ ਤਾਂ ਅਠਾਈ ਤਰੀਕ ਨੂੰ ਪਾਈ ਜਾਂਦੇ, ਤੇ ਚਾਰ ਤਰੀਕ ਨੂੰ ਹਰਪ੍ਰੀਤ ਸੈਕਟਰੀ ਆਪਦੇ।
ਇੱਕ ਅਸਲਾ ਐਕਟ ਲੱਗਦਾ, ਕਹਿੰਦੇ ਕਿ ਵਿਸ਼ਵਦੀਪ ਸਿੰਘ ਅਸਲਾ ਲੈ ਕੇ ਜਾਂਦਾ, ਦਬਾਉਂਦਾ ਧਮਕਾਉਂਦਾ।
ਮੈਂ ਉਹਦੇ ਵਿੱਚ ਵੀ ਇਹੀ ਗੱਲ ਕਹੂੰਗੀ ਵੀ ਹੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਮੈਂ ਤੈਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣੀ ਆ, ਮੇਰਾ ਤੇਰੇ ਤੇ ਬਹੁਤ ਵੱਡਾ ਭਰੋਸਾ। ਜੇ ਮੇਰੇ ਮੁੰਡੇ ਨੂੰ ਇਹ ਕਿਸੇ ਦੇ ਪਿਸਤੌਲ ਸਿਰ ਨੂੰ ਲਾਇਆ, ਠੀਕ ਆ, ਮੇਰਾ ਕੱਖ ਨਾ ਰਵੇ, ਤੇ ਨਹੀਂ ਜਿਹੜਾ ਕਹਿੰਦਾ ਨਾ ਵੀ ਮੇਰੇ ਕੰਨ ਨੂੰ ਪਿਸਤੌਲ ਲਾਇਆ, ਵਾਹਿਗੁਰੂ ਉਹਦਾ ਕੱਖ ਨਾ ਰਵੇ।
ਜੀ ਹਾਂਜੀ।
ਇੱਕ ਗੱਲ ਤੁਸੀਂ ਆਪ ਹੀ ਦੇਖ ਲਓ, ਜੇ ਜੇਕਰ ਉਹਨਾਂ ਕੋਲ ਪਿਸਟਲ ਸੀ ਤਾਂ ਉਹਨੂੰ ਰੋੜੇ ਚੱਕਣ ਦੀ ਕੀ ਨੌਬਤ ਪਈ? ਸਭ ਤੋਂ ਵੱਡਾ ਤਾਂ ਮੁੱਦਾ ਹੀ ਇਹ ਹੈ ਨਾ। ਫਿਰ ਤੁਸੀਂ ਕਿਹਾ ਮੈंने ਰੋੜੇ ਵੀ ਚੱਕੇ ਆ। ਆਪਦੀ ਸੇਫਟੀ ਲਈ ਹਰ ਕੋਈ ਨਾ, ਜਦੋਂ ਕਿਸੇ ਦੇ ਕੋਈ ਵਾਰ ਹੁੰਦਾ, ਜੇਕਰ ਉਹਦੇ ਕੋਲ ਕੋਈ ਤਲਵਾਰ ਪਈ ਆ, ਆਪਦੀ ਸੇਫਟੀ ਲਈ ਅਗਲਾ ਤਲਵਾਰ ਵੀ ਚੱਕ ਲੂਗਾ। ਤੁਸੀਂ ਤਾਂ ਫਿਰ ਰੋੜਿਆਂ ਦਾ ਮੁੱਦਾ ਬਣਾਈ ਖੜੇ ਆ। ਜੇਕਰ ਉਹਨੇ ਪਿਸਟਲ ਸੀ ਉਹਦੇ ਕੋਲ ਤੇ ਫਿਰ ਉਹਨੇ ਅੰਦਰ ਹੀ ਅੰਦਰ ਮਤਲਬ ਪਿਸਟਲ ਨਾਲ ਹੀ ਤੁਹਾਨੂੰ ਡਰਾਇਆ ਧਮਕਾਇਆ। ਫਿਰ ਫਿਰ ਉਹਨਾਂ ਨੂੰ ਮਤਲਬ ਇੱਕ ਵਿਸ਼ਵਦੀਪ ਨੂੰ ਇੱਕ ਰੋੜੇ ਚੱਕਣ ਦੀ ਕੀ ਨੌਬਤ ਪਈ? ਇਹਨਾਂ ਦੇ ਬਿਆਨ ਆਪਦੇ ਬਿਆਨ 'ਚ ਫਿਰ ਇਹ ਆਪ ਹੀ ਫਸੀ ਜਾਂਦੇ ਆ ਨਾ। ਫਿਰ ਆਡੀਓ ਪਈ ਆ ਸਾਡੇ ਕੋਲ, ਵਿਸ਼ਵਦੀਪ ਦੀ ਰਿਕਾਰਡਿੰਗ ਪਈ ਆ। ਇਹਦੇ ਨਾਲ ਸੈਕਟਰੀ ਨਾਲ ਗੱਲ ਹੋਈ ਸੀ ਕਿ ਜਈ ਨਾਲ ਗੱਲ?
ਸੈਕਟਰੀ ਨਾਲ ਗੱਲ ਹੋਈ ਸੀ ਹਰਪ੍ਰੀਤ ਸੈਕਟਰੀ ਨਾਲ।
ਹਾਂ, ਹਰਪ੍ਰੀਤ ਸੈਕਟਰੀ ਨਾਲ ਗੱਲ ਹੋਈ ਆ, ਆਡੀਓ ਪਈ ਆ, ਜਿਹਦੇ ਵਿੱਚ ਇਹਨੇ ਆਪ ਖੁਦ ਕਿਹਾ ਵੀ ਵਿਸ਼ਵਦੀਪ ਹਾਲੇ ਤੱਕ ਬੋਲੀ ਨਹੀਂ ਹੋਈ। ਆਪ ਹੀ ਕਿਹਾ ਨੇ, ਅਸੀਂ ਤਾਂ ਨਹੀਂ ਆਪਦੇ ਪੱਲੋਂ ਬਣਾਇਆ। ਸਾਡੇ ਕੋਲ ਤਾਂ ਸਬੂਤ ਪਏ ਸੀ, ਅਸੀਂ ਧਰਤੇ ਅੱਗੇ ਵੀ ਹਾਂ ਸੀਗੇ। ਜੇਕਰ ਤੁਸੀਂ ਹਰ ਇੱਕ ਚੀਜ਼ ਦੀ ਵੀਡੀਓ ਬਣਾ ਲਈ, ਉਹਨਾਂ ਕੋਲ ਵੀਡੀਓ ਸੀਗੀ। ਅੱਛਾ, ਜਦੋਂ ਅੰਦਰ ਅੰਦਰ ਉਹਨਾਂ ਨੇ ਕ੍ਰਾਸ ਕੀਤਾ, ਜਦੋਂ ਗੇਟ ਤੋਂ ਕ੍ਰਾਸ ਕੀਤਾ, ਜੇਕਰ ਜਿਹੜੇ ਕਾਗਜ਼ ਪਾੜੇ ਸੀ ਫਿਰ ਉਹ ਸਾਹਮਣੇ ਕਿਉਂ ਨਹੀਂ ਆਏ? ਕੈਮਰੇ 'ਚ ਕਿਉਂ ਨਹੀਂ ਵਿਖੇ ਉਹ? ਤੇ ਜੇਕਰ ਉਹਨਾਂ ਕੋਲ ਪਿਸਟਲ ਬਰਾਮਦ ਹੋਇਆ ਸੀ ਵਿਸ਼ਵਦੀਪ ਤੋਂ, ਫਿਰ ਤੁਸੀਂ ਐਂ ਕਰਕੇ ਵਿਖਾਇਆ ਕਿਉਂ ਨਹੀਂ ਸਾਨੂੰ? ਚਾਹੇ ਤਾਂ ਹੁੰਦਾ ਉਹਦੀ ਵਿਖਾਉਂਦੇ ਸਾਨੂੰ, ਫਿਰ ਤਾਂ ਸਾਨੂੰ ਪਤਾ ਵੀ ਲੱਗਦਾ ਵੀ ਹਾਂ ਭਾਈ ਵਿਸ਼ਵਦੀਪ ਵਾਕਈ ਪਿਸਟਲ ਲੈ ਕੇ ਗਿਆ ਸੀ। ਰਹੀ ਗੱਲ ਫਿਰ ਤੁਸੀਂ ਕਿਹਾ ਵੀ ਇਹਦੇ ਕੋਲ ਪਿਸਟਲ ਸੀ। ਰਾਤ ਨੂੰ ਮੈਂ ਖੁਦ ਵੀਡੀਓ ਪਾਈ ਆ, ਖੁਦ ਵੀਡੀਓ ਪਾਈ ਆ, ਮੇਰੇ ਨੈਟ ਤੇ ਵੀਡੀਓ ਪਈ ਆ। ਗਿਆਰਾਂ ਤਰੀਕ ਦੀ ਸ਼ਾਮ ਨੂੰ ਵੀਡੀਓ ਤੁਸੀਂ ਚੱਕ ਲਓ, ਵੀਡੀਓ ਪਈ ਉਹਦੇ ਵਿੱਚ ਮੈਂ ਸਾਫ਼-ਸਾਫ਼ ਪਿਸਟਲ ਦਿਖਾਇਆ ਹੋਇਆ ਵੀ ਆਹ ਲਓ ਚੱਕੋ ਪਿਸਟਲ। ਤੁਸੀਂ ਕਹਿੰਦੇ ਸੀ ਪਿਸਟਲ ਸੀਗਾ ਕੋਲ। ਫਿਰ ਜਿਸ ਦਿਨ ਬਾਰਾਂ ਤਰੀਕ ਨੂੰ ਵਿਸ਼ਵਦੀਪ ਉਹ ਥਾਣੇ 'ਚ ਸੀਗਾ, ਉਹ ਜਦੋਂ ਪਰਚੇ ਕੱਟਿਆ ਗਿਆ ਰਾਤ ਨੂੰ, ਇਹ ਕਹਿੰਦੇ ਸੀਗੇ ਵੀ ਦੂਸਰਾ ਪਿਸਟਲ ਇਹਨਾਂ ਕੋਲ ਵਿਖਿਆ। ਪਿਸਟਲ ਦੇ ਇਹਨਾਂ ਨੇ ਜ਼ਿਆਦਾ ਮੁੱਦਾ ਬਣਾਇਆ, ਜ਼ਿਆਦਾ ਮੁੱਦਾ ਇਹਨਾਂ ਨੇ ਪਿਸਟਲ ਦਾ ਬਣਾਇਆ। ਫਿਰ ਸਾਡੇ ਕੋਲ ਬਾਰਾਂ ਤਰੀਕ ਦੀ ਵੀਡੀਓ ਵੀ ਪਈ ਆ, ਅਸੀਂ ਪਾ ਦਿੰਨੇ ਅੱਜ ਨੈਟ ਤੇ, ਕੋਈ ਗੱਲ ਨਹੀਂ, ਉਹ ਵੀ ਚੈੱਕ ਕਰ ਲਿਆ ਜੇ। ਪਿਸਟਲ ਆਪਦੇ ਹੱਥੀਂ ਅਸੀਂ ਜਿਹੜਾ ਅਲਮਾਰੀ ਦੇ ਜਿਹੜਾ ਇੱਕ ਗੱਲੇ ਵਿੱਚੋਂ ਕੱਢਿਆ ਗਿਆ ਪਿਸਟਲ ਸਾਡੇ, ਅਸੀਂ ਉਹਨੇ ਚਾਬੀ ਨਾਲ ਕੱਢ ਕੇ ਪਿਸਟਲ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ। ਮੈਂ ਖੁਦ ਰਾਤ ਨੂੰ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਸਾਫ਼ ਸਪਸ਼ਟੀਕਰਨ ਸੀਗਾ ਵੀ ਪਿਸਟਲ ਘਰੇ ਪਿਆ ਹੋਇਆ। ਰਹੀ ਗੱਲ ਫਿਰ ਇਹਨਾਂ ਨੇ ਜੇ ਇਹਨਾਂ ਨੇ ਗੁਰਦੁਆਰੇ ਵੀਡੀਓ ਪਾਈ ਸੀ, ਇਹਨਾਂ ਨੇ ਕਿਹਾ ਵੀ ਕੁੜੀ ਦੀ ਕੁੜੀ ਦਾ ਸਿਰ ਨਹੀਂ ਢੱਕਿਆ ਹੋਇਆ ਸੀ। ਉਹ ਸ਼ਰਮ ਕਰ ਲਓ ਕੁਛ ਤਾਂ, ਕੁਛ ਤਾਂ ਸ਼ਰਮ ਕਰ ਲਓ। ਪੱਗ ਤੁਹਾਡੇ ਸਿਰ ਤੇ ਆ, ਫਿਰ ਵੀ ਦਸ ਝੂਠ ਮਾਰੀ ਜਾਂਦੇ, ਫਿਰ ਵੀ ਝੂਠ ਮਾਰੀ ਜਾਂਦੇ।
ਉਹ ਵੀ ਗ੍ਰੰਥ, ਗੁਰਦੁਆਰੇ ਵਿੱਚ ਖੜ ਕੇ।
ਉਹ ਵੀ ਗ੍ਰੰਥ ਉਹ ਵੀ ਗੁਰਦੁਆਰੇ ਵਿੱਚ ਸਭ ਤੋਂ ਸ਼ਰਮਨਾਕ ਤੁਹਾਡੇ ਵਾਸਤੇ ਚੀਜ਼ ਹੀ ਇਹ ਆ। ਉਸ ਦਿਨ ਮੇਰੀਆਂ ਵੀਡੀਓ ਪਾਈਆਂ ਨੈਟ ਤੇ ਲਾਈਵ ਪਾਈਆਂ, ਮੈਂ ਜਿਸ ਦਿਨ ਥਾਣੇ ਦੇ ਸਾਹਮਣੇ ਖੜ ਕੇ ਵੀਡੀਓ ਪਾਈ ਜਾਂਦੀ ਹਾਂ, ਸਾਫ਼ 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 ਦਿਖੀ ਜਾਂਦਾ ਮੇਰੇ ਸਿਰ ਤੇ ਰੁਮਾਲ ਬੰਨਿਆ ਹੋਇਆ। ਮੈਂ ਜਲਦਬਾਜ਼ੀ ਵਿੱਚ ਜਦੋਂ ਮੈਂ ਗੁਰਦੁਆਰੇ ਸਾਹਿਬ ਗਈ ਹਾਂ ਉਸ ਦਿਨ, ਚਲੋ ਮੈਂ ਮੇਰੇ ਲੋਅਰ ਟੀ-ਸ਼ਰਟ ਪਾਈ ਹੋਈ ਸੀ, ਮੈਂ ਰੁਮਾਲ ਹੀ ਬੰਨ੍ਹ ਲਿਆ। ਜਦੋਂ ਮੈਂ ਰਮ- ਅੰਦਰ ਗਈ ਹਾਂ ਗੁਰਦੁਆਰਾ ਸਾਹਿਬ, ਮੈਂ ਬਾਹਰੋਂ ਰੁਮਾਲ ਬੰਨ੍ਹ ਕੇ ਗਈ ਹਾਂ। ਜਦੋਂ ਮੈਂ ਰੁਮਾਲ ਬੰਨ੍ਹ ਕੇ ਗਈ ਹਾਂ, ਉੱਥੇ ਮੈਨੂੰ ਫੋਨ ਆ ਗਿਆ ਵੀ ਜਲਦੀ ਜਲਦੀ ਆ ਜਾਓ, ਕਹਿੰਦੇ ਵੀ ਅਸੀਂ ਵਿਸ਼ਵਦੀਪ ਨੂੰ ਲੈ ਕੇ ਜਾਣਾ। ਅਟੇ ਟਾਈਮ ਮੈਂ ਥਾਣੇ ਭੱਜੀ ਹਾਂ। ਮੈਂ ਤੇ ਇੱਕ ਮੈਂ ਤੇ ਇੱਕ ਮੇਰੇ ਚਾਚੇ ਦਾ ਮੁੰਡਾ ਗਏ ਆ ਦੋਵੇਂ, ਉਵੇਂ ਮੇਰੇ ਰੁਮਾਲ ਬੰਨਿਆ ਹੋਇਆ ਸਿਰ ਤੇ, ਉਦਾਂ ਹੀ ਮੈਂ ਵੀਡੀਓ ਪਾਉਣ ਲੱਗ ਗਈ। ਨਾ ਹੀ ਮੇਰਾ ਧਿਆਨ ਇਹ ਰਿਹਾ ਵੀ ਮੈਂ ਰੁਮਾਲ ਲਾਉਣਾ ਕਿ ਨਹੀਂ। ਮੈਂ ਗੁਰਦੁਆਰੋਂ ਆ ਕੇ ਵੀ ਮੇਰੇ ਪੰਜ ਛੇ ਵਜੇ ਤੱਕ ਰੁਮਾਲ ਰਿਹਾ ਸਿਰ ਤੇ। ਕਿਹੜਾ ਬੰਦਾ ਕਹਿੰਦਾ ਵੀ ਇਹਨੇ ਸਿਰ ਨੰਗੇ ਸਿਰ ਤੇ ਮਤਲਬ ਜਾ ਕੇ ਆਈ ਗੁਰਦੁਆਰੇ ਇਹ?
ਦੋ ਹਜ਼ਾਰ ਸ਼ਬਦ ਬੋਲ ਦੇਵਾਂ।
ਹਾਂ, ਕਿਹੜਾ ਦੱਸੋ ਮੈਨੂੰ?
ਹਾਂ, ਜਾਤੀ ਤੋਂ
ਉਹੀ ਗੱਲ ਕਰ।
ਇੰਨਾ ਝੂਠ ਮਾਰੀ ਜਾਂਦੇ ਆ। ਇਹ ਤਾਂ ਸ਼ੁਕਰ ਕਰੋ ਚੱਲ ਮੈਂ ਉਸ ਦਿਨ ਲਾਈਵ ਉਦਾਂ ਹੀ ਵੀਡੀਓ ਪਾਉਣ ਲੱਗ ਗਈ, ਨਹੀਂ ਤੁਸੀਂ ਕੀ ਤੋਂ ਕੀ ਬਣਾਈ।
ਮਤਲਬ ਉਹ ਸਾਰੇ ਝੂਠ ਬੋਲ ਰਹੇ ਆ?
ਬਿਲਕੁਲ ਝੂਠ ਬੋਲ ਰਹੇ ਆ। ਜੇ ਕਹਿੰਦੇ ਵੀ ਕਾਗਜ਼ ਪਾੜਿਆ ਵਿਸ਼ਵਦੀਪ ਨੇ, ਫਿਰ ਤੁਸੀਂ ਹਰ ਇੱਕ ਚੀਜ਼ ਦੀ ਵੀਡੀਓ ਬਣਾਈ ਹੈ ਤੁਸੀਂ। ਚਲੋ ਰੋੜੇ ਚੱਕੇ ਹੋਣੇ, ਆਪਦੀ ਸੇਫਟੀ ਲਈ ਬੰਦਾ ਰੋੜੇ ਚੱਕੂਗਾ, ਇਹ ਚ ਕੋਈ ਐ ਨਹੀਂ ਹੈਗਾ ਵੀ ਜਾਂ ਅਸੀਂ ਕਹਿ ਦਈਏ ਵੀ ਨਹੀਂ ਚੱਕੇ, ਚੱਕੇ ਆ ਰੋੜੇ। ਜੇਕਰ ਉਹਦੇ ਕੋਲ ਪਿਸਟਲ ਹੁੰਦਾ ਤਾਂ ਸ਼ਾਇਦ ਉਹਨੂੰ ਰੋੜੇ ਚੱਕਣ ਦੀ ਵੀ ਨੌਬਤ ਨਾ ਪੈਂਦੀ।
ਵੀਡੀਓ 'ਚ ਤਾਂ ਆਉਂਦਾ।
ਤੇ ਜੇਕਰ ਇੱਕ ਮਿੰਟ, ਜੇਕਰ ਉਹਦੇ ਕੋਲ ਪਿਸਟਲ ਹੁੰਦਾ ਤਾਂ ਸ਼ਾਇਦ ਅੱਜ ਨੂੰ ਆ ਸਾਨੂੰ ਦਿਨ ਵੇਖਣ ਦੀ ਵੀ ਨੌਬਤ ਨਾ ਆਉਂਦੀ, ਸ਼ਾਇਦ ਅੱਜ ਨੂੰ ਆ ਦਿਨ ਵੇਖਣ ਦੀ ਵੀ ਨੌਬਤ ਨਾ ਆਉਂਦੀ।
ਸਹੀ ਗੱਲਾਂ ਨੇ, ਜੋ ਵੀ ਨੇ ਸਹੀ ਗੱਲਾਂ ਨੇ। ਤੁਸੀਂ ਐਡੇ ਝੂਠ ਮਾਰਦੇ ਹੋ।
ਵਕੀਲ ਕੀ ਕਹਿੰਦਾ ਹੁਣ ਤੁਹਾਡਾ?
ਬਈ ਵਕੀਲ ਭਰਾਵਾ ਸੀ, ਹੁਣ ਜਦੋਂ ਪੈਸਾ ਧੇਲਾ ਬਣਾਵਾਂਗੇ ਉਹਦੀ ਹਾਂ, ਹਾਲੇ ਤੱਕ ਸਾਡੇ ਕੋਈ ਗੱਲ ਨਹੀਂ ਹੋਈ।
ਤੇ ਗੱਲ ਨਹੀਂ ਹੋਈ।
ਮੰਨ ਕੇ ਚੱਲੋ ਵੀ ਜਦੋਂ ਅਸੀਂ ਹੁਣ ਪੈਸਾ ਧੇਲਾ ਬਣਾਵਾਂਗੇ ਬਈ, ਠੀਕ ਆ, ਇੱਕ ਸਾਡੀਆਂ ਵੀਰੇ ਵੀ ਚਲੋ ਅੱਗੇ ਮੁੰਡਾ ਤਾਂ ਵਿਚਾਰਾ ਵੀ ਆਪਦਾ ਕੋਈ ਨਾ ਕੋਈ ਕਰੀ ਰੱਖਦਾ ਸੀ ਵਿਚਾਰਾ ਤੇ ਆਪਦਾ ਕੋਈ ਮਿਹਨਤ ਨਾਲ ਪੈਸਾ ਧੇਲਾ ਬਣੀ ਜਾਂਦਾ ਸੀਗਾ। ਹੁਣ ਬਾਈ ਮੈਂ ਕਿੱਥੋਂ ਇੰਨੇ ਲਿਆਵਾਂ ਪੈਸੇ? ਹੁਣ ਮੇਰੇ ਤਾਂ ਪੁੱਤ ਦੀਆਂ ਕਿਸ਼ਤਾਂ ਵੀ ਚੱਲਦੀਆਂ, ਉਹ ਮੇਰਾ ਪੁੱਤ ਬਹਿ ਗਿਆ ਉੱਥੇ ਜੇਲ੍ਹ 'ਚ ਹੈ, ਤੇ ਅਸੀਂ ਆਪ ਹੁਣ ਸਾਡੇ ਘਰੇ ਆਏ ਗਏ ਦਾ ਘਰ ਬਣ ਗਿਆ ਹੈ। ਤੇ ਦੱਸ ਹੁਣ ਅਸੀਂ ਵੀਰੇ ਕੀ ਕਰ ਗਿਆ? ਜੇ ਸਾਡੇ ਕੋਲੇ ਪੈਸਾ ਧੇਲਾ ਬਾਈ ਬਣੂਗਾ ਤਾਂ ਫੇਰ ਹੀ ਅਸੀਂ ਵਕੀਲ ਕਰਾਂਗੇ ਵੀਰੇ।
ਜੀ।
ਹਾਂਜੀ।
ਵਿਸ਼ਵਦੀਪ ਦਾ ਰਿਕਾਰਡ ਚੈੱਕ ਕਰ ਲਓ, ਜਦੋਂ ਉਹਨੇ ਇਲੈਕਸ਼ਨ ਲੜਿਆ, ਜਦੋਂ ਇਲੈਕਸ਼ਨ ਲੜਿਆ ਵਿਸ਼ਵਦੀਪ ਨੇ ਲੋਨ ਚੱਕ ਚੱਕ ਲੋਨ ਚੱਕ ਚੱਕ ਵਿਚਾਰੇ ਨੇ ਉਹਨੇ ਇਲੈਕਸ਼ਨ ਲੜਿਆ, ਚੱਕ ਚੱਕ ਕੇ ਲੋਨ ਇਲੈਕਸ਼ਨ ਲੜਿਆ ਉਹਨੇ। ਅਜੇ ਸਾਡੇ ਤੋਂ ਉਹ ਤਾਂ ਕੁਛ ਸਮੇਟਿਆ ਨਹੀਂ ਗਿਆ ਤੇ ਇਹਨਾਂ ਨੇ ਸਾਨੂੰ ਆਹ ਪਹਿਲਾਂ ਹੀ ਇਹਨਾਂ ਨੇ ਸਾਨੂੰ ਆਹ ਕਰਤਾ ਵੀ ਆਹ ਲੋ ਚੱਕੋ ਵੀ ਕਰਾਓ ਜ਼ਮਾਨਤਾਂ।
ਲੱਗਦਾ ਜੀ ਮੇਰੇ ਚਾਚਾ ਲੜਕੇ ਆ।
ਅੱਛਾ।
ਪਰ ਵਿਸ਼ਵਦੀਪ ਇਦਾਂ ਦਾ ਬੱਚਾ ਨਹੀਂ ਗਾ, ਉਹ ਬਹੁਤ ਪਿਆਰ- ਪਿਆਰਾ ਬੱਚਾ ਸੀ, ਉਹਨੂੰ ਬਚਪਨ ਤੋਂ ਹੀ ਜਾਣਦੇ ਆ। ਉਹ ਨਹੀਂ ਲੜਦਾ, ਕਿਸੇ ਨਾਲ ਨਹੀਂ ਲੜਦਾ। ਉਹਦੇ ਮਨ ਦੇ ਵਿੱਚ ਉਹ ਲੜਨ ਵਾਲੇ ਦਾ ਭੇਦਭਾਵ ਰੱਖਦਾ ਹੀ ਨਹੀਂ ਕਿਸੇ ਨਾਲ। ਪਹਿਲਾ ਨੰਬਰ ਤਾਂ ਹਰੇਕ ਦੀ ਉਹ ਫੁੱਲ ਸਪੋਰਟ ਕਰਦਾ ਹੈ, ਮਦਦ ਕਰਦਾ ਹੈ, ਗਰੀਬਾਂ ਦੇ ਮੁੱਦੇ ਹੀ ਚੱਕਦਾ ਹੈ। ਜੇ ਉਹਨਾਂ ਨੇ ਸੈਲਫ ਡਿਫੈਂਸ ਦੇ ਵਿੱਚ ਆ ਕੇ ਡਰ ਚੱਕਣ ਦੀ ਨੌਬਤ ਆਈ ਜਾਂਦੀ ਹੈ, ਆਪਦੇ ਬਚਾਅ ਲਈ ਹਰੇਕ ਹੀ ਕਰਦਾ, ਉਹ ਭੈਣ ਨੇ ਪਹਿਲਾਂ ਹੀ ਬੋਲਤਾ ਹੈ, ਠੀਕ ਹੈ ਜੀ। ਤੇ ਬਾਕੀ ਸਭ ਕੁਝ ਝੂਠ ਹੈ ਜੀ, ਜਿਹੜਾ ਵੀ ਉਹਨਾਂ ਦਾ ਪਰਚਾ ਕੱਟਿਆ ਗਿਆ ਹੈ। ਦੂਸਰੇ ਬੱਚੇ ਵੀ ਨਹੀਂ ਲੜਨ ਵਾਲੇ ਗੇ, ਜਿਹੜੇ ਦੋ ਦੇ ਨਾਲ ਲਖਵਿੰਦਰ ਸਿੰਘ ਤੇ ਜਤਿੰਦਰ ਸਿੰਘ, ਉਹ ਨਹੀਂ ਲੜਦੇਗੇ। ਇਹ ਅਸੀਂ
ਉਹ ਕਹਿੰਦੇ ਤੀਹ ਪੈਂਤੀ ਮੁੰਡੇ ਲੈ ਕੇ ਆਇਆ ਸੀ ਇਹ ਤਾਂ। ਪਹਿਲਾਂ ਤਿੰਨ ਜਣੇ ਸੀ, ਫਿਰ ਪੈਂਤੀ ਚਾਲੀ ਹੋ ਗਏ।
ਨਹੀਂ ਨਹੀਂ ਬਾਅਦ ਇੱਕ ਮਿੰਟ ਸਰ, ਮੈਂ ਤੁਹਾਨੂੰ ਦੱਸ ਦਿੰਦਾ। ਜਦੋਂ ਰਾਤ ਪੈ ਗਈ ਹੈ ਨਾ, ਜਦੋਂ ਉਹਨੂੰ ਫੋਨ ਕੀਤਾ, ਉਹਨੂੰ ਉਹਨਾਂ ਨਾਲ ਪਿਆਰ ਆ ਸਾਰਿਆਂ ਦਾ, ਚਲੋ ਜਾ ਵੀ ਬੜੇ, ਚਲੋ ਵੀ ਜਾਂਦਾ ਹੀ ਹੈ ਬੰਦਾ ਇੱਕ ਵਾਰੀ ਜੀ, ਇੱਕ ਮਿੰਟ, ਜਾਂਦਾ ਹੀ ਹੈ ਬੰਦਾ ਵਿਚਾਰੇ, ਆਪਾਂ ਜਾ ਕੇ ਵੇਖੀਏ ਸੀ, ਆਪਾਂ ਜਾ ਹੀ ਵੜਦੇ ਆ, ਠੀਕ ਹੈ ਜੀ। ਫੈਮਿਲੀ ਗਈ ਆ, ਇਹ ਨਹੀਂ ਕੋਈ ਲੜਨ ਥੋੜਾ ਗਿਆ ਹੈ, ਲੜਨ ਤਾਂ ਨਹੀਂ ਗਏ।
ਪਰਿਵਾਰ ਤੁਹਾਡਾ ਗਿਆ, ਕਹਿ ਰਹੇ ਹੋ?
ਪਰਿਵਾਰ ਹਾਂਜੀ, ਪਰਿਵਾਰ ਗਿਆ ਏ, ਕੋਈ ਲੜਨ ਦੇ ਭੇਦਭਾਵ ਨਾਲ ਕੋਈ ਨਹੀਂ ਗਿਆ ਉੱਥੇ, ਠੀਕ ਹੈ, ਸਭ ਝੂਠ ਬੋਲਦੇ ਆ।
ਤੁਹਾਡਾ ਰਾਜੀਨਾਮਾ ਵੀ ਹੋ ਰਿਹਾ ਸੀ, ਕੋਈ ਗੱਲ ਚੱਲੀ ਸੀ ਪਹਿਲਾਂ?
ਵੀਰੇ ਮੇਰੀ ਗੱਲ ਸੁਣੋ, ਸਾਨੂੰ ਇਹਨਾਂ ਨੇ ਘਰੋਂ ਇੱਥੋਂ ਕਿਹਾ। ਅੱਛਾ, ਇੱਕ ਉਹ ਸਾਡੀ ਮਾਮੀ ਲੱਗਦੀ ਆ, ਉਹ ਸਾਡੇ ਘਰ ਵਿੱਚ ਆਈ, ਕਹਿੰਦੀ ਵੀ ਤੁਸੀਂ ਆਖੇ ਆ ਜਾਓ, ਚੱਲ ਆਖੇ ਤੁਹਾਡੀ ਆਖੇ ਵੀ ਉਹਨਾਂ ਨਾਲ ਵੀ ਗੱਲ ਕਰਵਾ ਦਿੰਦੇ ਆ, ਸੁਲ੍ਹਾ ਕਰਾ ਦਿੰਦੇ ਆ।
ਹੂੰ ਸੁਲਾ ਕਰਾ ਦਿੰਦੇ।
ਅੱਛਾ ਬਈ ਅਸੀਂ ਗਏ ਤੇ ਉਹ ਪਹਿਲਾਂ ਅਸੀਂ ਉੱਥੇ ਖੜੇ ਰਹੇ, ਅਸੀਂ ਆਖਿਆ ਨਾ ਵੀ ਉਹਦੇ ਚ ਖੜ ਜਾਓ, ਦੂਜੇ ਨਹੀਂ ਵੀ ਉਹਦੇ ਚ ਆ ਜਾਓ, ਦੂਜੇ ਚ ਕੀ ਉਹਦਾ ਨਾਂ ਲੈਂਦੇ ਹੁੰਦੇ ਆ, ਸੈਕਟਰੀ ਦਫ਼ਤਰ ਆ ਜਾਓ ਵੀ ਉੱਥੇ ਆਓ, ਇਹਨਾਂ ਨੇ ਕਿਹਾ। ਅਸੀਂ ਚਲੋ ਅਸੀਂ ਉਹਦੇ ਨਾਲ, ਉਹਨੇ ਸਾਨੂੰ ਵੋਟਾਂ ਪਾਈਆਂ ਸੀ, ਉਸ ਅਸੀਂ ਉਹਦੇ ਨਾਲ ਉਹਦੀ ਇੱਜ਼ਤ ਕਰਦੇ ਆ, ਮੈਂ ਹੱਥ ਬੰਨ੍ਹ ਕੇ ਹਾਂ ਪਰਿਵਾਰ ਨਾਲ ਜੁੜੇ ਸੀ ਉਹਦੇ ਨਾਲ, ਚਲੋ ਅਸੀਂ ਜਾ ਵੜੇ।
ਪਰਿਵਾਰ ਨਾਲ ਜੁੜਿਆ ਸੀ, ਚਲੋ ਕੋਈ
ਅੱਛਾ, ਜਦੋਂ ਅੱਗੋਂ ਗਏ ਤੇ ਜਾ ਕੇ ਇਹਨਾਂ ਨੇ ਤੇ ਉਹ ਸੈਕਟਰੀ ਨਾਲ, ਮੈਨੂੰ ਨਹੀਂ ਪਤਾ ਸੀ ਉਹ ਵੀ ਜਈ ਆ, ਜਿਹੜੀ ਗੱਲ ਆ ਮੈਨੂੰ ਨਹੀਂ ਪਤਾ ਸੀ ਉਹ ਜਈ ਆ। ਮੇਰੇ ਭਾਣੇ ਦਾ ਵੀ ਪਤਾ ਨਹੀਂ ਵੀ ਉਹਨਾਂ ਦੇ ਕੋਈ ਜੀ ਆ ਘਰ ਦਾ ਜਿਨ੍ਹਾਂ ਦੇ ਘਰੇ ਬੈਠੇ ਸੀਗੇ। ਅੱਛਾ, ਉੱਥੇ ਜਦੋਂ ਬੈਠੇ ਜਾ ਕੇ ਤੇ ਉਹ ਕਹਿੰਦਾ ਵੀ ਮੇਰੇ ਨਾਲ ਬਈ ਹਾਂ ਐ ਕਿ ਵੀ ਅਸੀਂ ਲੜੇ ਆ ਜਾਂ ਕੁਝ ਵੀ ਆ। ਮੈਂ ਇਹਨੂੰ ਕਿਹਾ ਵੀਰੇ ਵੇਖ ਵੀ ਨਾ ਤਾਂ ਮੈਂ ਤੁਹਾਡੇ ਕੋਲੇ ਸੀ, ਵੀ ਨਾ ਮੈਨੂੰ ਪਤਾ ਤੁਸੀਂ ਵੀ ਲੜੇ ਆ, ਕਿਵੇਂ ਲੜੇ ਆ, ਵੀ ਜਿਹੜੀ ਗੱਲ ਸੀ। ਅੱਛਾ, ਹੁਣ ਮੇਰੀ ਜਦੋਂ ਵਿਸ਼ਵਦੀਪ ਨਾਲ, ਫਿਰ ਸਾਨੂੰ ਵਿਸ਼ਵਦੀਪ ਨੇ ਦੱਸਿਆ ਵੀ ਕਹਿੰਦਾ ਵੀ ਮੇਰੇ ਨਾਲ ਇਹਨਾਂ ਨੇ ਚਾਰਾਂ ਜਣੇ ਨੇ ਐਵੇਂ ਹੀ ਕੀਤੀ ਆ, ਕਹਿੰਦਾ ਚਾਰ ਜਣੇ ਸੀ, ਅਸੀਂ ਦੋ ਸ਼ਟਰ ਲਾ ਕੇ ਉਹ ਕਹਿੰਦਾ
ਸ਼ਟਰ ਲਾ ਕੇ
ਲਾ ਕੇ ਕੀ ਕੀਤਾ?
ਇਹਨਾਂ ਨੇ
ਕੁੱਟਿਆ, ਕਹਿੰਦਾ ਸਾਨੂੰ ਮੁੱਕੀਆਂ ਨਾ ਕੁੱਟਿਆ, ਚਾਰ ਜਣੇ ਸੀ।
ਅੱਛਾ, ਚਾਰਾਂ ਜਣਿਆਂ ਨੇ, ਵਿਸ਼ਵਦੀਪ ਕਹਿੰਦਾ ਕਿ ਅੰਦਰ ਸਾਨੂੰ ਕੁੱਟਿਆ।
ਹਾਂ, ਇਹ ਕਹਿੰਦੇ ਸਾਨੂੰ ਕੁੱਟਿਆ।
ਇਹ ਕਹਿੰਦੇ ਕਿ ਸਾਨੂੰ ਕੁੱਟਿਆ।
ਅੱਛਾ, ਚਾਰ ਵੱਡੇ ਹੁੰਦੇ ਆ, ਫਿਰ ਉਹੀ ਗੱਲ ਵੀ ਚਾਰ ਚਾਰ ਜ਼ਿਆਦਾ ਕਿ ਦੋ ਜ਼ਿਆਦਾ। ਇਹਨਾਂ ਨੇ ਭਰਾਵਾ ਅੰਦਰੇ ਅੰਦਰ ਹੀ ਜਵਾਕਾਂ ਨੂੰ ਉਹਨਾਂ ਨੂੰ ਘੁਰ ਲਿਆ ਵਿਚਾਰਿਆਂ ਨੂੰ।
ਅੱਛਾ, ਕੁੱਟਿਆ ਵੀ ਆ।
ਹਾਂ, ਕੁੱਟਿਆ ਵੀ ਆ। ਅਸੀਂ ਫਿਰ ਜਦੋਂ ਮੈਨੂੰ ਪਤਾ ਲੱਗ ਗਿਆ, ਉਹਦੀਆਂ ਮੈਂ ਦੋ ਗੱਲਾਂ ਫੜੀਆਂ ਬਈ। ਜਦੋਂ ਉਹਨੇ ਗੱਲ ਕੀਤੀ, ਠੀਕ ਹੈ, ਉਹਦੀਆਂ ਮੈਂ ਗੱਲਾਂ ਦੇ ਵਿੱਚੋਂ ਫੜ ਗਈ। ਮੈਂ ਸਾਡੇ ਵਿਸ਼ਵ ਦੇ ਡੈਡੀ ਨੂੰ ਆਖਿਆ, ਮੈਂ ਕਿ ਵੀ ਆਪਾਂ ਇੱਥੋਂ ਚੱਲੀਏ, ਠੀਕ ਹੈ। ਅਸੀਂ ਹੁਣ ਵੀ ਮੈਂ ਇਹੀ ਗੱਲ ਕਰਦੀ ਹੁੰਦੀ ਆ ਵੀ ਜਦੋਂ ਵੀ ਮੈਂ ਕੋਈ ਗੱਲ ਕਰਦੀ ਆ, ਮੈਂ ਗੁਰੂ ਮਹਾਰਾਜ ਦਾ ਨਾਮ ਲੈ ਕੇ ਗੱਲ ਕਰਦੀ ਆ। ਮੈਂ ਕਿਸੇ ਤੋਂ ਮਿੰਨਤ ਮੁੰਨਤ ਨਾ ਕਰਾਂ ਨਾ ਮੈਨੂੰ ਲੋੜ ਆ ਕਿਸੇ ਤੋਂ ਮਿੰਨਤ ਕਰਨ ਦੀ, ਬਈ ਮੈਂ ਮਿੰਨਤ ਕਾਹਦੇ ਵਾਸਤੇ ਕਰਾਂ?
ਜੀ। ਜੀ।
ਠੀਕ ਆ, ਦੋਸ਼ੀ ਹੋਵਾਂ, ਮਿੰਨਤਾਂ ਮੈਂ ਕਰਾਂ, ਮੈਂ ਕਾਹਦੇ ਵਾਸਤੇ ਮਿੰਨਤਾਂ ਕਰਾਂ? ਮੈਨੂੰ ਕਿਸੇ ਦੀ ਮਿਹਨਤ ਕਰਨ ਦੀ ਜ਼ਰੂਰਤ ਕੀ ਆ? ਨਾ ਮੈਂ ਮਿਹਨਤ ਅੱਜ ਕਰਾਂ, ਨਾ ਮੈਂ ਕੱਲ ਕਰਾਂ। ਜਿਵੇਂ ਆਂਹਦੇ ਹੁੰਦੇ ਨਾ, ਜੇ ਤਾਂ ਮੇਰਾ ਪੁੱਤ ਉੱਥੇ ਬੈਠਾ, ਜਿਹਦਾ ਦੋ ਦਿਨ ਬੈਠਾ ਤਾਂ ਵੀ ਉਹੀ ਕੁਛ ਆ ਵੀਰੇ, ਚਾਰ ਦਿਨ ਬੈਠਾ ਤੇ ਤਾਂ ਵੀ ਉਹੀ ਕੁਛ ਆ ਵੀਰੇ, ਠੀਕ ਆ। ਇਹਨਾਂ ਨੇ ਜਦੋਂ ਮੇਰੇ ਪਰ ਪੁੱਤ ਤੇ ਝੂਠਾ ਪਰਚਾ ਹੀ ਪਵਾਤਾ ਹੈ। ਇਹ ਤਾਂ ਹੁਣ ਵੇਖ, ਮੈਂ ਕਿਸਾਨ ਯੂਨੀਅਨ ਨੂੰ ਵੀ, ਵੀਰਾਂ ਨੂੰ ਬੇਨਤੀ ਕਰੂੰਗੀ ਵੀ ਬਾਈ ਵਿਸ਼ਵਦੀਪ ਜਦੋਂ ਹਰ ਇੱਕ ਦੇ ਹੱਕ 'ਚ ਖੜਦਾ, ਤੇ ਮਜ਼ਦੂਰ ਆਪ ਭੈਣ ਭਰਾਵਾਂ ਨੂੰ ਵੀ ਬੇਨਤੀ ਕਰੂੰਗੀ ਵੀ ਬਾਈ ਮੇਰੇ ਵੀ ਹੱਕ 'ਚ, ਮੇਰੇ ਪੁੱਤ ਦੇ ਹੱਕ 'ਚ ਸਾਰੇ ਜਾਣੇ ਖੜੋ ਵੀਰੇ। ਵੇਖ, ਸਾਡਾ ਨਾ ਜਾਤੀ ਪਾਤੀ ਤੇ ਕੋਈ ਵੀ ਸਾਡਾ ਕਿਸੇ ਨਾਲ ਵੱਟ ਵਿਰੋਧ ਨਹੀਂ ਵੀਰੇ, ਵੀ ਜਿਹੜਾ ਵੀ ਹੈਗਾ ਉਹ ਸਿਰਫ ਉਹ ਉਹ ਪੰਚਾਇਤੀ ਬੋਲੀ ਨੂੰ ਲੈ ਕੇ ਹੈਗਾ।
ਜੀ।
ਹਾਂ।
ਜੀ, ਉਹ ਪੰਚਾਇਤੀ ਬੋਲੀ ਨੂੰ ਲੈ ਕੇ ਜਿਹੜਾ ਵਿਵਾਦ ਚੱਲਿਆ। ਹਾਂਜੀ।
ਹਾਂਜੀ, ਤੇ ਇੱਕ ਪਾਸੇ ਇਹ ਕਹਿੰਦੇ ਸੀਗੇ, ਇਹਨਾਂ ਨੇ ਕਿਹਾ, ਇੱਕ ਪਾਸੇ ਇਹ ਕਹਿੰਦੇ ਪੁਲਿਸ ਨੇ ਜਈ ਨੂੰ ਅੰਦਰੋਂ ਬਾਹਰ ਕੱਢਿਆ ਸ਼ਟਰ ਚੱਕ ਕੇ, ਇੱਕ ਪਾਸੇ ਇਹ ਕਹਿੰਦੇ ਆ ਵੀ ਜਿਹੜਾ ਜਈ ਬਾਹਰ ਰਹਿ ਗਿਆ ਸੀ ਵੀ ਜਈ ਨੂੰ ਇਹਨਾਂ ਨੇ ਕੁੱਟਿਆ। ਇਹ ਮਾਮਲਾ ਤੁਹਾਡਾ ਕੀ ਆ? ਇੱਕ ਪਾਸੇ ਤਾਂ ਦੱਸੋ ਨਾ, ਤੁਹਾਡੇ ਤਾਂ ਬਿਆਨ ਹੀ ਨਹੀਂ ਰਲਦੇ। ਇੱਕ ਬਿਆਨ ਤਾਂ ਚਲੋ ਹੁੰਦੇ ਆ ਵੀ ਹਾਂ ਇੱਕ ਪਾਸੇ ਹੋ ਗਏ, ਤੁਸੀਂ ਦੋ ਦੋ ਪਾਸੇ ਤੁਹਾਡੇ ਬਿਆਨ ਆ, ਤੁਹਾਡੇ ਸਮਝ ਹੀ ਨੀ ਲੱਗੀ ਜਾਂਦੇ ਕਰਦੇ ਕੀ ਆ। ਫਿਰ ਵੀ ਸਾਰੇ ਹਮੇਸ਼ਾ ਵਿਸ਼ਵਦੀਪ ਨੇ ਸਿਹਤ, ਸਿੱਖਿਆ, ਰੁਜ਼ਗਾਰ ਦੀ ਗੱਲ ਕੀਤੀ ਆ, ਨਾ ਉਹਦਾ ਕਿਸੇ ਨਾਲ ਕੋਈ ਵੱਟ ਵਿਰੋਧ ਆ। ਤੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ, ਮਜ਼ਦੂਰ ਵੀਰਾਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਤੇ ਕਿਸਾਨ ਵੀਰਾਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਭਰਾ ਦੇ ਹੱਕ ਵਿੱਚ ਖੜਿਆ ਜਾਵੇ ਤੇ ਉਹਦੀ ਜਿ- ਜਿੰਨੀ ਹੋ ਸਕੇ ਉਹਦੀ ਮਦਦ ਕੀਤੀ ਜਾਵੇ।
ਕੋਈ ਪ੍ਰੋਗਰਾਮ ਲਿਖਿਆ ਤੁਸੀਂ?
ਹਾਂਜੀ, ਰੱਖਿਆ ਹੋਇਆ ਅਸੀਂ। ਜੇ ਸਾਡੇ ਮਤਲਬ ਸਾਡੇ ਭਰਾਵਾਂ ਨੂੰ ਨਾ ਬਾਹਰ ਕੱਢਦੇ ਆ ਜਾਂ ਇਹ ਏਦਾਂ ਹੀ ਇਲਜ਼ਾਮ ਪਾਈ ਜਾਂਦੇ ਆ ਝੂਠੇ ਪਰਚੇ, ਅਸੀਂ ਇੱਕ ਦੋ ਦਿਨ ਵਿੱਚ ਅਸੀਂ ਰੋਡ ਜਾਮ ਕਰ ਰਹੇ ਹਾਂ, ਧਰਨਾ ਲਾ ਰਹੇ ਹਾਂ ਅਸੀਂ।
ਸਾਨੂੰ ਕਿਤੋਂ ਵੀ ਜਿਹੜਾ ਇਨਸਾਫ ਨਹੀਂ ਮਿਲ ਰਿਹਾ, ਸਾਡੀ ਉਹ ਇੱਕ ਉਮੀਦ ਆ ਸਾਨੂੰ ਇਨਸਾਫ ਮਿਲੂਗਾ ਤੇ ਅਸੀਂ ਇਹੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਹੱਕ ਵਿੱਚ ਖੜਿਆ ਜਾਵੇ, ਕਿਉਂਕਿ ਵਿਸ਼ਵਦੀਪ ਹਰੇਕ ਧਰਨੇ ਤੇ ਜਾਂਦਾ ਸੀ, ਕਿਸੇ ਗਰੀਬ ਨਾਲ ਧੱਕਾ ਹੁੰਦਾ ਵਿਸ਼ਵਦੀਪ ਉਦੋਂ ਜਾਂਦਾ ਸੀ, ਹਰੇਕ ਦੇ ਨਾਲ ਵਿਸ਼ਵ ਪੈਰ ਨਾਲ ਪੈਰ ਮਿਲਾ ਕੇ ਚੱਲਦਾ ਹਮੇਸ਼ਾ ਹੀ, ਹਮੇਸ਼ਾ ਉਹ ਗੱਜ ਕੇ ਬੋਲਦਾ ਜੇ ਕਿਸੇ ਨਾਲ ਧੱਕਾ ਹੁੰਦਾ ਜਾਂ ਧੋਖਾ ਧੜੀ ਹੁੰਦੀ ਆ।
ਜੀ।
ਤਾਂ ਅੱਜ ਵਿਸ਼ਵ ਨੂੰ ਲੋੜ ਆ ਤਾਂ ਉਹਦੇ ਅੱਜ ਪੱਖ ਵਿੱਚ ਖੜਿਆ ਜਾਵੇ। ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਸਾਡੀ ਮਦਦ ਕੀਤੀ ਜਾਵੇ।
ਅੱਛਾ, ਜਦੋਂ ਇਹ ਕਹਿੰਦੇ ਵੀ ਪੁਲਿਸ ਨੇ ਉਹਨੂੰ ਬਾਹਰ ਕੱਢਿਆ, ਗੇ- ਗੇਟ ਚੱਕ ਕੇ ਵੀ ਉਹਨੂੰ ਅੰਦਰ ਤਾੜਤਾ ਵੀ ਅਸੀਂ ਉਹ ਬਾਹਰ ਕੱਢਿਆ ਕੇ, ਅੱਛਾ ਫਿਰ ਇਹਨਾਂ ਨੇ ਵੀਡੀਓ ਕਿਉਂ ਨਹੀਂ ਬਣਾਈ? ਉਹ ਡਲੇ ਚੱਕਿਆਂ ਦੀ ਵੀਡੀਓ ਬਣਾਈ ਆ ਤੇ ਪੁਲਿਸ ਨੇ ਉਹ ਵੀਡੀਓ ਕਿਉਂ ਨਹੀਂ ਬਣਾਈ? ਉਹਨਾਂ ਨੇ ਦੂਜਿਆਂ ਨੇ ਵੀ ਉਹਨਾਂ ਨੇ ਵੀਡੀਓ ਕਿਉਂ ਨਹੀਂ ਬਣਾਈ? ਡਲੇ ਚੱਕਿਆਂ ਦੀ ਬਣਾ ਲਈ ਤੇ ਉਹ ਸ਼ਟਰ ਚੱਕਦਿਆਂ ਦੀ ਵੀਡੀਓ ਬਣਾਉਂਦੇ ਉਹ ਕਿਉਂ ਨਹੀਂ ਬਣਾਈ?
ਜੀ, ਹੁਣ ਤੁਸੀਂ ਅੰਦਰੋਂ ਮਿਲ ਕੇ ਆਏ ਹੋ?
ਹਾਂਜੀ।
ਠੀਕ ਹੈ।
ਹਾਂ ਵੀਰੇ, ਦਵਾਈ ਚੱਲੀ ਜਾਂਦੀ ਆ ਬਾਈ, ਕੀ ਕਰਾਂ? ਗੱਲ ਸੁਣੋ ਵੀ ਹੁਣ ਜਵਾਕ ਕੋਲੇ ਪੈਸਾ ਧੇਲਾ ਵੀ ਚਾਹੀਦਾ, ਜਿਹੜਾ ਹੁਣ ਮੈਨੂੰ ਆਂਦਾ ਸੀਗਾ, ਆਂਦਾ ਮੰਮੀ ਮੈਨੂੰ ਕੋਈ ਪੈਸੇ ਦੇ ਜਾਓ, ਤੇ ਬਈ ਜਿਹੜੇ ਮੇਰੇ ਕੋਲੇ ਹੈ ਨਹੀਂ ਮੈਂ ਕਿੱਥੋਂ ਦੇਵਾਂ? ਠੀਕ ਹੈ, ਹੁਣ ਫਸਾਉਣ ਵਾਲਿਆਂ ਨੇ ਤਾਂ ਫਸਾਤਾ, ਤੇ ਅਸੀਂ ਇੰਨੇ ਪਾਸੇ ਇੱਕ ਖਰਚਾ ਵੀਰੇ ਕਿੱਥੋਂ ਕਰਾਂਗੇ? ਸਾਡੇ ਕੋਲੇ ਇੰਨਾ ਖਰਚਾ ਵੀ ਹੈ ਨਹੀਂਗਾ ਵੀ ਜਿਹੜਾ ਅਸੀਂ ਇੰਨਾ ਖਰਚਾ ਕਰ ਸਕੀਏ।
ਜੀ ਠੀਕ ਹੈ ਜੀ, ਬਿਲਕੁਲ। ਅਸੀਂ ਇਸ ਮਾਮਲੇ ਦੇ ਵਿੱਚ ਜਦੋਂ ਰਜਿੰਦਰ ਕੁਮਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਹਰਪ੍ਰੀਤ ਸੈਕਟਰੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਜਸਵਿੰਦਰ ਸਰਪੰਚ ਹੈ ਸ਼ਾਇਦ ਤੁਹਾਡੇ ਪਿੰਡ ਦਾ, ਅਸੀਂ ਉਹਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡਾ ਕਿਸੇ ਨੇ ਵੀ ਫੋਨ ਜਿਹੜਾ ਉਹ ਚੱਕਣਾ ਲਾਜ਼ਮੀ ਨਹੀਂ ਸਮਝਿਆਗਾ। ਜੇ ਉਹਨਾਂ ਪੱਖ ਰੱਖਣਾ ਹੋਵੇ ਆਪਦਾ ਤੁਸੀਂ ਰੱਖ ਸਕਦੇ ਹੋ, ਪਰ ਇਹ ਵਿਸ਼ਵਦੀਪ ਦੇ ਪਰਿਵਾਰ ਦਾ ਜਿਹੜਾ ਪੱਖ ਸੀਗਾ ਉਹਨਾਂ ਰੱਖਿਆ। ਅੱਜ ਜੇਲ੍ਹ ਦੇ ਵਿੱਚ ਮੁਲਾਕਾਤ ਕਰਕੇ ਫਰੀਦਕੋਟ ਕੇਂਦਰੀ ਜੇਲ੍ਹ ਦੇ ਬਾਹਰ ਜਿਹੜੇ ਸਾਨੂੰ ਪਰਿਵਾਰ ਨੇ ਆਪਦਾ ਪੱਖ ਜਿਹੜਾ ਸਾਡੇ ਕੋਲ ਰੱਖਿਆ। ਜੇਕਰ ਕਿਸੇ ਨੇ ਵੀ ਆਪਦਾ ਪੱਖ ਰੱਖਣਾ ਹੋਵੇ, ਅਠਾਨਵੇਂ ਪੰਜ ਸਤਵੰਜਾ ਇਕਹੱਤਰ ਅੱਠ ਪਚਾਸੀ ਤੇ ਤੁਸੀਂ ਸੰਪਰਕ ਕਰ ਸਕਦੇ ਹੋ।